ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਤੇ ਕਰਾਂਗੇ। ਇਹ ਮਾਮਲਾ ਇਕੱਲਾ ਇਹ ਨਹੀਂ ਕਿ ਜਿੱਤੂਗਾ ਕੌਣ, ਹਾਰੂਗਾ ਕੌਣ, ਕੌਣ ਖੜਾ ਹੋਏਗਾ, ਕੌਣ ਕੀ ਰਣਨੀਤੀ ਅਪਣਾਊਗਾ। ਇਹਦੇ ਤੋਂ ਅੱਗੇ ਜਾ ਕੇ ਕੀ ਅਸੀਂ ਇਹਨਾਂ ਚੀਜ਼ਾਂ ਨੂੰ, ਇਹਨਾਂ ਦੀ ਅਹਿਮੀਅਤ ਨੂੰ ਬਹੁਤ ਗਹਿਰਾਈ ਨਾਲ ਸਮਝਦੇ ਹਾਂ? ਜੇ ਗਹਿਰਾਈ ਨਾਲ ਸਮਝਦੇ ਹਾਂ ਤਾਂ ਅੱਗੇ ਕੀ ਕਰਨ ਦੀ ਲੋੜ ਹੈ, ਕਿਸ ਢੰਗ ਨਾਲ ਚੋਣਾਂ ਦਾ ਤਰੀਕਾਕਾਰ ਹੈ ਔਰ ਅੱਗੇ ਜਾ ਕੇ ਜਿਹੜੇ ਚੋਣ ਪ੍ਰਚਾਰ ਹੋਣਗੇ ਸਾਰੇ ਮਾਹੌਲ ਦੇ ਵਿੱਚ ਉਹ ਕਿਸ ਸਮਾਂ। ਹਾਲਾਂਕਿ ਟਾਈਮ ਬਹੁਤ ਥੋੜਾ ਹੈ, ਤੁਰੰਤ ਅਚਾਨਕ ਹੋ ਗਿਆ ਆਰਡਰ, ਦੋ ਦਿਨ ਵਿਚਾਲੇ ਕਿਉਂਕਿ ਛੁੱਟੀ ਦੇ ਨੇ, ਇੱਕ ਤਰੀਕ ਤੋਂ ਚਾਰ ਤਰੀਕ ਤੱਕ ਨੋਮੀਨੇਸ਼ਨਾਂ ਭਰੋ ਜੀ। ਬਹੁਤ ਇੱਕ ਲੈਵਲ ਦੀ ਹਫੜਾ ਦਫੜੀ ਮੱਚ ਗਈ ਪੋਲੀਟੀਕਲ ਧਿਰਾਂ ਦੇ ਵਿੱਚ ਵੀ, ਜਿਨ੍ਹਾਂ ਨੇ ਚੋਣਾਂ ਲੜਨੀਆਂ ਨੇ ਹੋਰਾਂ ਨੇ ਵੀ, ਉਹਨਾਂ ਦੇ ਵਿੱਚ ਵੀ ਇੱਕ ਲੈਵਲ ਦੀਆਂ ਫਟਾਫਟ ਮੀਟਿੰਗ ਦਰ ਮੀਟਿੰਗ, ਮੀਟਿੰਗ ਦਰ ਮੀਟਿੰਗ ਚੱਲ ਰਹੀ ਹੈ ਤੇ ਪਿੰਡਾਂ ਦੇ ਪੱਧਰ ਦੇ ਉੱਤੇ ਵੀ ਹਲਚਲ ਇੱਕਦਮ ਚੇਂਜ ਹੋ ਗਈ, ਕਿਉਂਕਿ ਚੋਣ ਇੱਕ ਹੈ ਹੀ ਇਹੋ ਜਿਹਾ ਤਰੀਕਾ। ਚੋਣ ਦੇ ਵਿੱਚ ਬੰਦਾ ਆਪਣੇ ਆਪ ਨੂੰ ਇਹ ਮਹਿਸੂਸ ਕਰਦਾ ਕਿ ਮੈਂ ਫਲਾਨੀ ਪੋਸਟ ਲਈ ਲੜ ਰਿਹਾ ਜੀ, ਕੰਪੀਟੀਸ਼ਨ ਹੈ, ਮੈਂ ਬਣ ਜਾ ਤਾਂ ਚੰਗਾ ਹੈ। ਅਹੁਦਿਆਂ ਦੀ ਦੌੜ ਵੀ ਆਪਣੇ ਆਪ ਦੇ ਵਿੱਚ ਇੱਕ ਅਜੀਬ ਮੋਟੀਵੇਸ਼ਨ ਪੈਦਾ ਕਰਦੀ ਹੈ, ਲੋਕਾਂ ਦੇ ਵਿੱਚ ਪ੍ਰੇਰਣਾ ਲੈ ਕੇ ਆਉਂਦੀ ਹੈ। ਉਹਦੇ ਨਾਲ ਦੀ ਨਾਲ ਹਰ ਗਰੀਬ ਤੋਂ ਲੈ ਕੇ ਹਰ ਬੰਦੇ ਨੂੰ ਇਹ ਲੱਗਦਾ ਕਿ ਜਦ ਵੀ ਕੋਈ ਚੋਣ ਆਏਗੀ ਮੇਰੀ ਹਿੱਸੇਦਾਰੀ ਹੋਏਗੀ, ਮੇਰੀ ਸੱਦ ਪੁੱਛ ਵਧੇਗੀ, ਮੈਨੂੰ ਪੁੱਛਿਆ ਜਾਏਗਾ ਕਿ ਮੈਂ ਕੀ ਚਾਹੁੰਦਾ, ਔਰ ਬਾਕੀ ਦੀਆਂ ਗੱਲਾਂ ਬਾਅਦ ਦੀਆਂ ਨੇ। ਜਿਵੇਂ ਜਿਵੇਂ ਲੋਕਲ ਚੋਣਾਂ ਨੇ, ਜਿਵੇਂ ਉੱਪਰੋਂ ਹੇਠਾਂ ਨੂੰ ਆਉਂਦੀਆਂ ਨੇ, ਉਸੇ ਤਰੀਕੇ ਦੇ ਨਾਲ ਲੋਕਾਂ ਦੀ ਦਿਲਚਸਪੀ ਹੋਰ ਜ਼ਿਆਦਾ ਵੱਧਦੀ ਹੈ, ਕਿਉਂਕਿ ਜਿਨ੍ਹਾਂ ਨੇ ਚੋਣਾਂ ਲੜਨੀਆਂ ਹੁੰਦੀਆਂ ਨੇ ਉਹ ਉਹਦੇ ਜ਼ਿਆਦਾ ਨੇੜੇ ਹੁੰਦੇ ਨੇ, ਪਛਾਣ ਦੇ ਬੰਦੇ ਹੁੰਦੇ ਨੇ, ਆਲੇ ਦੁਆਲੇ ਦੇ ਨੇੜੇ ਹੁੰਦੇ ਨੇ। ਜਿਵੇਂ ਕਹਿੰਦੇ ਨੇ ਪੰਚ ਸਰਪੰਚ ਦੀ ਚੋਣ ਸਭ ਤੋਂ ਅਹਿਮ ਹੁੰਦੀ ਹੈ ਤੇ ਸਭ ਤੋਂ ਨੇੜੇ, ਤੇ ਵੋਟ ਪਰਸੈਂਟੇਜ ਵੀ ਅਠਾਨਵੇਂ ਅਠਾਨਵੇਂ ਪਰਸੈਂਟ, ਸੌ ਸੌ ਪਰਸੈਂਟ ਚਲੀ ਜਾਂਦੀ ਹੈ। ਉਦੋਂ ਉੱਪਰ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਹੈ, ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਹੈ, ਔਰ ਉੱਪਰ ਐਮ ਐਲ ਏ ਹੈ ਜਿੱਥੇ ਸੱਤਰ ਸੱਤਰ ਪਰਸੈਂਟ, ਪਾਰਲੀਮੈਂਟ 'ਚ ਥੋੜ੍ਹੀ ਜਿਹੀ ਉਦੋਂ ਨੀਚੇ ਹੋ ਜਾਂਦੀ ਹੈ। ਸਵਾਲ ਇਹ ਹੈ ਕਿ ਕੀ ਅਸੀਂ ਇਹਨੂੰ ਸਾਰੇ ਨੂੰ ਸਮਝਦੇ ਹਾਂ? ਬਿਲਕੁਲ ਪਾਰਟੀਆਂ ਨੇ ਆਪੋ ਆਪਣਾ ਐਲਾਨ ਕਰਤਾ। SHIROMANI AKALI DAL ਬਾਦਲ ਦੀ ਸ਼ਨੀਵਾਰ ਨੂੰ ਵੀ ਆਪਣੇ ਲੀਡਰਾਂ ਦੀ ਮੀਟਿੰਗ ਬੁਲਾਈ ਸੀ ਰਣਨੀਤੀ ਬਣਾਉਣ ਦੇ ਵਾਸਤੇ, ਕੌਣ ਕੈਂਡੀਡੇਟ ਕਿੱਥੇ ਕਿੱਥੇ ਹੋਏਗਾ, ਕਿਉਂਕਿ ਪੇਂਡੂ ਚੋਣਾਂ ਨੇ, ਅਕਾਲੀ ਦਲ ਮਹਿਸੂਸ ਕਰਦਾ ਵੀ ਸ਼ਾਇਦ ਮੇਰਾ ਰਿਵਾਈਵਲ ਇਸੇ ਤਰੀਕੇ ਨਾਲ ਹੋ ਜੇ, ਇਸ ਤਰੀਕੇ ਨਾਲ ਕਰਾਂਗੇ। SHIROMANI AKALI DAL ਦਾ ਜਿਹੜਾ ਦੂਜਾ ਗਰੁੱਪ ਹੈ ਪੁਨਰ ਸੁਰਜੀਤ, ਉਹਨਾਂ ਨੇ ਆਪਣੀ ਮੀਟਿੰਗ ਕਰਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਐਲਾਨ ਕਰਤਾ ਕਿ ਸਾਡੀ ਪਾਰਟੀ ਚੋਣਾਂ ਦੇ ਵਿੱਚ ਡਾਇਰੈਕਟਲੀ ਹਿੱਸਾ ਲਊਗੀ। ਉਹਨਾਂ ਦੀ ਸ਼ਾਇਦ ਇਹ ਪਾਰਟੀ ਬਣਨ ਤੋਂ ਬਾਅਦ ਪਹਿਲੀ ਇਹੋ ਜਿਹੀ ਚੋਣ ਹੋਏਗੀ, ਕਿਉਂਕਿ ਪਹਿਲੀ ਕਿਸੇ ਚੋਣ 'ਚ ਉਹਨਾਂ ਨੇ ਆਪ ਉਮੀਦਵਾਰ ਖੜਾ ਕਰਕੇ ਕੋਈ ਚੋਣ ਨਹੀਂ ਲੜੀ। ਤਰਨ ਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਵੀ ਸੀ, ਇਹਦੇ 'ਚ ਵੀ ਇੱਕ ਕੈਂਡੀਡੇਟ ਉਹਨਾਂ ਨੇ ਅਨਾਉਂਸ ਕਰਤਾ ਵਾਰਸ ਪੰਜਾਬ ਵਾਲਿਆਂ ਨੇ, ਤੇ ਇਹਨਾਂ ਨੇ ਸਪੋਰਟ ਕਰਤੀ ਬਾਕੀ ਦੀਆਂ ਧਿਰਾਂ ਨੇ, ਕੇਵਲ ਉਸੇ ਲੈਵਲ ਤੇ ਸੀ। ਇਹ ਪਹਿਲੀ ਜੱਜਮੈਂਟ ਹੋਏਗੀ ਉਹਨਾਂ ਦੀ ਕਿਸ ਢੰਗ ਦੇ ਨਾਲ ਕਿਹੋ ਜਿਹੇ ਕੈਂਡੀਡੇਟ ਕਿੰਨਾ ਕੁ ਗੱਲ ਕਰਦੇ ਨੇ ਉਸ ਲੈਵਲ ਦੇ ਉੱਤੇ। ਕਾਂਗਰਸ ਆਪਣੀ ਸਟ੍ਰੈਟਜੀ ਬਣਾਉਣ ਤੇ ਲੱਗੀ ਹੈ। ਵੱਖ-ਵੱਖ ਪਾਰਟੀਆਂ, ਈਵਨ ਬੀਜੇਪੀ ਨੇ ਵੀ ਆਪਣੀ ਮੀਟਿੰਗ ਕਰਕੇ ਬਹੁਤ ਪਹਿਲਾਂ, ਸਭ ਤੋਂ ਪਹਿਲਾਂ ਇਹ ਕਹਿਤਾ ਸੀ ਕਿ ਅਸੀਂ ਵੀ ਪਾਰਟੀ ਸਿੰਬਲ ਦੇ ਉੱਤੇ, ਚੋਣ ਨਿਸ਼ਾਨ ਦੇ ਉੱਤੇ ਚੋਣ ਲੜਾਂਗੇ। ਭਾਵ ਇੱਕ ਵਾਰ ਪੰਜਾਬ ਦੀ ਪੇਂਡੂ ਸਿਆਸਤ ਦੇ ਵਿੱਚ ਫਿਰ ਘੜਮੱਸ ਮੱਚਣ ਜਾ ਰਿਹਾ ਇੱਕ ਲੈਵਲ ਦੇ ਉੱਤੇ। ਇੱਕ ਕਰੋੜ ਛੱਤੀ ਲੱਖ ਵੋਟਰ ਹੋਣਗੇ, ਤਿੰਨ ਹਜ਼ਾਰ ਦੋ ਸੌ ਵੀਹ ਨੁਮਾਇੰਦੇ ਚੁਣੇ ਜਾਣੇ ਨੇ, ਇਹ ਲੋਕਲ ਨੁਮਾਇੰਦੇ ਨੇ ਲੋਕਾਂ ਦੇ। ਅਠਾਈ ਸੌ ਤਰੇਹਠ ਦੇ ਕਰੀਬ ਪੰਚਾਇਤ ਸਮਿਤੀ ਦੇ ਵਿੱਚ, ਜਿਹਨੂੰ ਬਲਾਕ ਸਮਿਤੀ ਵੀ ਕਿਹਾ ਜਾਂਦਾ, ਔਰ ਤਿੰਨ ਸੌ ਸਤਵੰਜਾ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਚੁਣੇ ਜਾਣੇ ਨੇ, ਤੇਈ ਜ਼ਿਲ੍ਹਿਆਂ ਦੇ ਤੇ ਇੱਕ ਸੌ ਚੁਰੰਜਾ ਬਲਾਕ ਸਮਿਤੀਆਂ ਦੇ। ਹੁਣ ਕੀ ਇਹ ਚੋਣ ਹੋ ਜਾਊਗੀ? ਇੰਨੇ ਨਾਲ ਬਹੁਤ ਹੈ। ਹਾਲਾਂਕਿ ਚੋਣ ਦੋ ਹਜ਼ਾਰ ਤੇਈ ਤੱਕ ਹੋ ਜਾਣੀ ਚਾਹੀਦੀ ਸੀ, ਦੋ ਹਜ਼ਾਰ ਅਠਾਰਾਂ ਚ ਹੋਈ ਸੀ ਪਹਿਲਾਂ, ਦੋ ਸਾਲ ਲੇਟ ਹੈ, ਲੇਟ ਸਹੀ, ਪਰ ਇਹ ਚੋਣ ਹੋਣ ਜਾ ਰਹੀ ਹੈ। ਚੌਦਾਂ ਨੂੰ ਵੋਟਾਂ ਪੈਣੀਆਂ ਨੇ, ਸਤਾਰਾਂ ਨੂੰ ਨਤੀਜਾ ਆਉਣਾ। ਹੁਣ ਗੱਲ ਇਹ ਕਰਦੇ ਆ ਕਿ ਇਹਨਾਂ ਦੀ ਅਹਿਮੀਅਤ ਕੀ ਹੈ। ਪਹਿਲਾਂ ਪੰਚਾਇਤ ਸੀ, ਪੰਚਾਇਤ ਆਪਣੇ ਤਰੀਕੇ ਨਾਲ ਚੱਲਦੀ ਸੀ, ਉੱਨੀ ਸੌ ਬਵੰਜਾ ਦੇ ਇੱਕ ਐਕਟ ਦੇ ਮੁਤਾਬਕ ਚੱਲਦੀ ਸੀ, ਪਰ ਚੌਵੀ ਅਪ੍ਰੈਲ ਉੱਨੀ ਸੌ ਤਿਹੱਤਰ ਤਰਾਨਵੇਂ ਨੂੰ ਇੱਕ ਸੰਵਿਧਾਨਕ ਸੋਧ ਨੋਟੀਫਾਈ ਹੁੰਦੀ ਹੈ ਪਿੰਡਾਂ ਦੇ ਵਾਸਤੇ, ਜਿਹਨੂੰ ਇਹ ਕਿਹਾ ਗਿਆ ਕਿ ਪੰਚਾਇਤੀ ਰਾਜ ਇੰਸਟੀਟਿਊਸ਼ਨ ਹੁਣ ਜਿਹੜੀਆਂ ਨੇ ਉਹ ਰਾਜ ਦਾ, ਸੰਵਿਧਾਨ ਦਾ, ਕਾਨੂੰਨ ਦਾ ਆਫੀਸ਼ੀਅਲੀ ਹਿੱਸਾ ਬਣ ਗਈਆਂ ਨੇ, ਅਧਿਕਾਰਤ ਤੌਰ ਤੇ ਹਿੱਸਾ ਬਣ ਗਈਆਂ ਨੇ। ਉਸੇ ਢੰਗ ਨਾਲ ਚੁਹੱਤਰਵੀਂ ਇੱਕ ਸੋਧ ਸ਼ਹਿਰਾਂ ਲਈ ਹੋਈ ਕਿ ਸ਼ਹਿਰਾਂ ਦੀਆਂ ਜਿਹੜੀਆਂ ਲੋਕਲ ਬਾਡੀਜ਼ ਨੇ, ਸਥਾਨਕ ਸਰਕਾਰਾਂ ਨੇ, ਉਹ ਇੱਕ ਹਿੱਸਾ ਬਣ ਗਈਆਂ ਨੇ। ਇਹਦੇ ਤਿੰਨ ਵੱਡੇ ਕੰਪੋਨੈਂਟ ਨੇ, ਵੱਡੇ ਹਿੱਸੇ ਨੇ। ਹਾਲਾਂਕਿ ਕੁਝ ਲੋਕ ਇਹ ਵੀ ਕਹਿੰਦੇ ਨੇ, ਔਰ ਗੱਲ ਵੀ ਇਹ ਵਾਜਬ ਕਈ ਵਾਰ ਹੁੰਦੀ ਹੈ, ਕਿ ਕੇਂਦਰ ਸਰਕਾਰ ਨੇ ਫੈਡਰਲ ਢਾਂਚੇ ਨੂੰ ਕਮਜ਼ੋਰ ਕਰਨ ਦੇ ਵਾਸਤੇ ਰਾਜਾਂ ਨੂੰ ਤਾਂ ਅਧਿਕਾਰ ਦਿੱਤੇ ਨਹੀਂ, ਪਰ ਹੇਠਾਂ ਡਾਇਰੈਕਟ ਪੰਚਾਇਤਾਂ ਨਾਲ ਆਪਣਾ ਸੰਬੰਧ ਜੋੜਨ ਦੇ ਲਈ ਇਹ ਕਰ ਲਿਆ। ਪਰ ਹੁਣ ਸਵਾਲ ਇਹ ਪੈਦਾ ਹੁੰਦਾ, ਜੋ ਵੀ ਹੋ ਗਿਆ, ਕੀ ਉਹਦੇ ਤੋਂ ਕੋਈ ਪੋਜ਼ਿਟਿਵ ਤਰੀਕੇ ਨਾਲ, ਬਿਹਤਰ ਤਰੀਕੇ ਦੇ ਨਾਲ ਉਹਦੇ ਤੋਂ ਚੰਗੇ ਨਤੀਜੇ ਲਏ ਜਾ ਸਕਦੇ ਨੇ, ਉਹਦੀ ਉਹ ਕਾਨੂੰਨ ਦੀ ਵਰਤੋਂ ਕਰਕੇ, ਉਹ ਸੰਵਿਧਾਨਕ ਸੋਧ ਦੀ ਵਰਤੋਂ ਕਰਕੇ, ਜਾਂ ਕੇਵਲ ਨੈਗੇਟਿਵ ਮਾਈਂਡ ਦੇ ਤਹਿਤ? ਫੈਡਰਲਿਜ਼ਮ ਲਈ ਲੜਾਈ ਆਪਣੀ ਹੈ ਤੇ ਲੜੀ ਜਾ ਸਕਦੀ ਹੈ ਲਗਾਤਾਰ, ਉਹ ਲੜਨੀ ਚਾਹੀਦੀ ਹੈ। ਪਰ ਜਿਹੜੇ ਬੰਦੇ ਫੈਡਰਲਿਜ਼ਮ ਲਈ ਲੜਾਈ ਲੜਦੇ ਵੀ ਰਹੇ ਨੇ, ਜਿਹੜੇ ਅੱਜ ਛੱਡ ਵੀ ਗਏ ਤੇ ਬਾਕੀ ਵੀ ਨਹੀਂ ਲੜ ਰਹੇ, ਉਹ ਹੇਠਾਂ ਅਧਿਕਾਰ ਦੇਣ ਦੀ ਮਾਨਸਿਕਤਾ ਨਾਲ ਨਹੀਂ ਆਏ।
ਹਰ ਬੰਦਾ ਸਾਡੀ ਸਿਆਸਤ ਦੇ ਵਿੱਚ ਜਿਹਦੇ ਕੋਲ ਅਧਿਕਾਰ ਚਲੇ ਗਏ, ਉਹ ਅਧਿਕਾਰ ਆਪਣੇ ਕੋਲੇ ਕਾਇਮ ਰੱਖਣਾ ਚਾਹੁੰਦਾ ਆਪਣੇ ਤਰੀਕੇ ਦੇ ਨਾਲ। ਇਹਦੇ 'ਚ ਤਬਦੀਲੀਆਂ ਕੀ ਹੋਈਆਂ ਸੀ, ਇਹਨੂੰ ਸਮਝਣਾ ਬੜਾ ਜ਼ਰੂਰੀ ਹੈ ਜੇ ਵੋਟ ਪੈਟਰਨ ਨੂੰ, ਜੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਗੱਲਾਂ ਨੂੰ ਸਮਝਣਾ। ਇਹ ਵੀਡੀਓ ਉਹਨਾਂ ਸਾਰੇ ਪੱਤਰਕਾਰਾਂ ਲਈ ਵੀ ਮੇਰੇ ਖਿਆਲ ਹੈ ਲਾਭਵੰਦ ਹੋਏਗੀ ਜਿਨ੍ਹਾਂ ਨੇ ਲਾਹੇਵੰਦ ਹੋਏਗੀ, ਜਿਨ੍ਹਾਂ ਨੇ ਕਵਰ ਕਰਨੀ ਹੈ ਇਲੈਕਸ਼ਨ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹਨਾਂ ਉਮੀਦਵਾਰਾਂ ਲਈ ਵੀ ਹੋਏਗੀ ਜਿਹੜੇ ਉਮੀਦਵਾਰਾਂ ਨੇ ਚੋਣ ਲੜਨੀ ਹੈ, ਕੀ ਕੀ ਉਹ ਏਜੰਡੇ ਤੇ ਚੋਣ ਲੜ ਸਕਦੇ ਨੇ। ਉਹਨਾਂ ਵੋਟਰਾਂ ਲਈ ਤਾਂ ਹੋਏਗੀ ਹੋਏਗੀ ਜਿਹੜੇ ਆਪਣੇ ਨੁਮਾਇੰਦੇ ਚੁਣਨ ਜਾ ਰਹੇ ਨੇ ਇਹ ਸਾਰੇ ਮਾਮਲੇ ਦੇ ਵਿੱਚ। ਹੁਣ ਪਹਿਲੀ ਗੱਲ, ਉਹਦੇ ਚ ਬਦਲਾਅ ਕੀ ਆਏ ਸੀ? ਪਹਿਲਾ ਬਦਲਾਅ ਇਹ ਆਇਆ ਕਿ ਚਲਦੇ ਚਲਦੇ ਪਹਿਲਾਂ ਤੇਤੀ ਤੇ ਹੁਣ ਪੰਜਾਹ ਪਰਸੈਂਟ ਔਰਤਾਂ ਦੀ ਰਿਜ਼ਰਵੇਸ਼ਨ ਇਹਦੇ ਵਿੱਚ ਹੈ, ਬੀਬੀਆਂ ਚੁਣੀਆਂ ਜਾਣਗੀਆਂ ਇਹ ਸਾਰੇ ਮਾਮਲੇ ਦੇ। ਕਾਸਟ ਦੇ ਆਧਾਰ ਤੇ ਉੱਤੇ ਵੀ ਰਿਜ਼ਰਵੇਸ਼ਨ ਉਸ ਲੈਵਲ ਦੀ ਹੈ ਜਿੰਨੀ ਦਲਿਤ ਪਾਪੂਲੇਸ਼ਨ ਹੈ, ਉਹਦੇ ਲਿਹਾਜ਼ ਦੇ ਨਾਲ ਇਹਦੇ ਚ ਹੋਏਗਾ। ਇਹਦੇ ਲਿਹਾਜ਼ ਦੇ ਨਾਲ ਇੱਕ ਅਲੱਗ ਇਲੈਕਸ਼ਨ ਕਮਿਸ਼ਨ ਬਣਿਆ। ਪਹਿਲਾਂ ਸਰਕਾਰ ਕਰਾਉਂਦੀ ਸੀ ਇਹ ਇਲੈਕਸ਼ਨ। ਸਟੇਟ ਇਲੈਕਸ਼ਨ ਕਮਿਸ਼ਨ ਸ਼ਹਿਰ ਤੇ ਪਿੰਡਾਂ ਦੀਆਂ ਚੋਣਾਂ ਕਰਾਉਣ ਲਈ ਇੱਕ ਅਲੱਗ ਇੰਡੀਪੈਂਡੈਂਟ ਬਣਾਇਆ ਗਿਆ ਸੂਬਿਆਂ ਦੇ ਅੰਦਰ। ਇੱਕ ਸੂਬਿਆਂ ਦਾ ਫਾਈਨਾਂਸ ਕਮਿਸ਼ਨ ਵੀ ਬਣਾਇਆ ਗਿਆ, ਜਿਵੇਂ ਕੇਂਦਰ ਦੇ ਵਿੱਚ ਇੱਕ ਫਾਈਨਾਂਸ ਕਮਿਸ਼ਨ ਹੈ। ਉਹ ਫਾਈਨਾਂਸ ਕਮਿਸ਼ਨ ਜਿਹੜਾ ਹਰ ਪੰਜੀ ਸਾਲੀ ਬਣਦਾ, ਉਹ ਸਿਫਾਰਸ਼ਾਂ ਕਰਦਾ ਕਿ ਸਟੇਟ ਦੇ ਬਜਟ ਦੇ ਵਿੱਚੋਂ ਕਿੰਨਾ ਪੈਸਾ ਪੇਂਡੂ ਖੇਤਰ ਦੀਆਂ ਪੰਚਾਇਤਾਂ, ਪੰਚਾਇਤੀ ਰਾਜ ਸੈਟਅਪ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਦਿੱਤਾ ਜਾਣਾ ਚਾਹੀਦਾ ਡਾਇਰੈਕਟਲੀ, ਤਾਂ ਕਿ ਉਹ ਇਹਦੀ ਵਰਤੋਂ ਆਪ ਚੰਗੇ ਤਰੀਕੇ ਦੇ ਨਾਲ ਕਰ ਸਕਣ। ਉਹਨਾਂ ਦੀ ਰਿਕਮੈਂਡੇਸ਼ਨ ਕਰਦਾ। ਕਿੰਨੇ ਲੋਕਾਂ ਨੇ ਉਹਦੀਆਂ ਰਿਪੋਰਟਾਂ ਪੜ੍ਹੀਆਂ ਹੋਣਗੀਆਂ, ਕਿੰਨੀਆਂ ਜੀ ਉਹਨਾਂ ਦੇ ਸਿਫਾਰਸ਼ਾਂ ਜਾਣਦੇ ਨੇ, ਕਿੰਨੀਆਂ ਉਹਦੇ ਆਧਾਰ ਤੇ ਮੰਗ ਕਰਦੇ ਨੇ ਫਿਰ ਚੁਣੇ ਹੋਏ ਨੁਮਾਇੰਦੇ, ਇਹ ਸਾਰਾ ਕੁਝ ਉਹਦੇ ਤੇ ਨਿਰਭਰ ਕਰਦਾ। ਔਰ ਪਿਛਲਾ ਜਿਹੜਾ ਬਣਿਆ ਹੋਇਆ ਇੱਕ ਕਮਿਸ਼ਨ ਸੀ, ਉਹ ਪੰਜਾਬ ਦੇ ਸਾਬਕਾ ਚੀਫ ਸੈਕਟਰੀ ਕੇ ਆਰ ਲਖਨਪਾਲ ਦੀ ਅਗਵਾਈ ਦੇ ਵਿੱਚ ਸੀਗਾ। ਉਹਦੇ ਮੈਂਬਰ ਹੋਰ ਵੀ ਹੁੰਦੇ ਨੇ ਤੇ ਜਿਨ੍ਹਾਂ ਨੇ ਆਪਣੀਆਂ ਰਿਪੋਰਟਾਂ, ਪਹਿਲਾਂ ਇੰਟਰਮ ਰਿਪੋਰਟ ਦੇਣੀ ਹੁੰਦੀ ਹੈ, ਫਿਰ ਦੂਜੀ ਰਿਪੋਰਟ ਦੇਣੀ ਹੁੰਦੀ। ਉਹ ਮੁਕਾਬਲਾ ਵੀ ਕਰਦਾ ਕਿਹੜੀ ਸਟੇਟ 'ਚ ਕਿੰਨਾ, ਕਿਹੜੀ ਸਟੇਟ 'ਚ ਕਿੰਨਾ, ਕਿੱਥੇ ਕਿੰਨਾ ਮਿਲ ਰਿਹਾ, ਕਿੱਥੇ ਕਿੰਨਾ ਕਿਉਂ ਨਹੀਂ ਮਿਲ ਰਿਹਾ, ਉਹ ਸਾਰੇ ਮਾਮਲੇ ਦੇ ਵਿੱਚ। ਇਸ ਲਈ ਇੱਕ ਸਟੇਟ ਦਾ ਇਹ ਫਾਈਨਾਂਸ ਕਮਿਸ਼ਨ ਬਣਦਾ। ਉਹ ਇਹੋ ਜਿਹੀ ਫਾਈਨਾਂਸ ਕਮਿਸ਼ਨ ਹੈ ਜਿਵੇਂ ਕੇਂਦਰ 'ਚ ਇੱਕ ਫਾਈਨਾਂਸ ਕਮਿਸ਼ਨ ਹੈ, ਉਹ ਡਾਇਰੈਕਟਲੀ ਪੰਚਾਇਤੀ ਰਾਜ ਸੈਟਅਪ ਨੂੰ ਤੇ ਲੋਕਲ ਬਾਡੀ ਨੂੰ ਇੱਕ ਗ੍ਰਾਂਟਾਂ ਭੇਜਦਾ, ਜਿਹਨੂੰ ਫਾਈਨਾਂਸ ਕਮਿਸ਼ਨ ਦੀ ਗ੍ਰਾਂਟ ਕਿਹਾ ਜਾਂਦਾ। ਇਹ ਆਬਾਦੀ ਦੇ ਲਿਹਾਜ਼ ਦੇ ਨਾਲ ਹੁੰਦੀ ਹੈ, ਹਰ ਪਿੰਡ ਨੂੰ ਮਿਲਣੀ ਓ ਮਿਲਣੀ ਹੁੰਦੀ ਹੈ। ਇਹਨਾਂ ਦਿਨਾਂ 'ਚ ਚੈੱਕ ਜੋ ਸਰਕਾਰ ਦੇ ਰਹੀ ਹੈ, ਸ਼ਾਇਦ ਉਹਦੇ ਚੋਂ ਬਹੁਤੇ ਦੇ ਰਹੀ ਹੈ, ਆਪਣੇ ਬਜਟ ਚੋਂ ਬਹੁਤ ਜ਼ਿਆਦਾ ਨਹੀਂ ਜਾ ਰਹੀ। ਇਹ ਇੱਕ ਢਾਂਚਾ ਹੈ ਜਿਹਨੂੰ ਦੇਖਣ ਦੀ ਲੋੜ ਹੈ ਕਿ ਪਹਿਲੀ ਵਾਰ ਪੰਚਾਇਤੀ ਰਾਜ ਸੰਸਥਾਵਾਂ ਸੰਵਿਧਾਨ ਤੇ ਇਹਦਾ ਕਾਨੂੰਨ ਦਾ ਅਫੀਸ਼ੀਅਲ ਹਿੱਸਾ ਬਣੀਆਂ।
ਹੁਣ ਉਦੋਂ ਬਾਅਦ ਦਾ ਸਵਾਲ ਹੈ, ਇਹਦੇ ਇੱਕ ਗੱਲ ਹੋਰ ਹੋ ਗਈ ਕਿ ਕੋਈ ਵੀ ਸਰਕਾਰ ਜ਼ਬਰਦਸਤੀ ਪੰਚਾਇਤਾਂ ਨੂੰ ਜਦ ਮਰਜ਼ੀ ਭੰਗ ਕਰ ਦੇ ਜਾਂ ਵੋਟਾਂ ਜਿੰਨੀਆਂ ਮਰਜ਼ੀ ਲੇਟ ਕਰ ਦੇ, ਇਹ ਕੰਮ ਇਸ ਸੰਵਿਧਾਨਕ ਸੋਧ ਨਾਲ ਖਤਮ ਹੋ ਗਿਆ। ਕਿਉਂਕਿ ਹੁਣ ਜਿਵੇਂ ਅਸੈਂਬਲੀ ਦੀਆਂ, ਪਾਰਲੀਮੈਂਟਾਂ ਦੀਆਂ ਕਿਸੇ ਐਮਰਜੈਂਸੀ 'ਚ ਤਾਂ ਲੇਟ ਹੋ ਸਕਦੀਆਂ ਨੇ, ਨਹੀਂ ਪੰਜ ਸਾਲਾਂ ਦੇ ਵਿੱਚ ਵਿੱਚ ਇਹ ਚੋਣਾਂ ਹੋਣੀਆਂ ਹੁੰਦੀਆਂ ਨੇ। ਤੁਹਾਡੇ ਬਹੁਤ ਸਾਰੇ ਸੱਜਣਾਂ ਦੇ ਯਾਦ ਹੋਣਾ, ਪਹਿਲਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਜਿਵੇਂ ਐਸਜੀਪੀਸੀ ਦੀ ਇਲੈਕਸ਼ਨ ਨਹੀਂ ਹੋ ਰਹੀ ਅੱਜ ਕੱਲ੍ਹ, ਦੋ ਹਜ਼ਾਰ ਗਿਆਰਾਂ ਤੋਂ ਪੈਂਡਿੰਗ ਹੈ, ਸਰਕਾਰ ਦੇ ਰਹਿਮੋ ਕਰਮ ਤੇ ਹੈ ਦਿੱਲੀ ਵਾਲੀ ਸਰਕਾਰ ਦੇ। ਉਸੇ ਢੰਗ ਨਾਲ ਪੰਚਾਇਤਾਂ ਹੁੰਦੀਆਂ ਸੀ, ਪਰ ਹੁਣ ਇਹ ਲੇਟ ਨਹੀਂ ਹੋ ਸਕਦੀਆਂ। ਕੋਈ ਅਦਾਲਤ ਚਲਾ ਜਾਂਦਾ ਹੈ, ਅਦਾਲਤ ਸਰਕਾਰਾਂ ਨੂੰ ਮੁਸ਼ਕਲ ਹੋ ਜਾਂਦਾ ਹੈ। ਇਹੀ ਸਰਕਾਰ ਜਦੋਂ ਪੰਚਾਇਤਾਂ ਪਹਿਲਾਂ ਭੰਗ ਕਰਨ ਗਈ ਸੀ, ਇਹਨੂੰ ਮੂੰਹ ਦੀ ਖਾਣੀ ਪਈ ਸੀ ਔਰ ਸਰਕਾਰ ਨੂੰ ਨਮੋਸ਼ੀ ਝੱਲਣੀ ਪਈ ਸੀ। ਤੇ ਹੁਣ ਲੇਟ ਕਰਕੇ ਵੀ ਇਹ ਹਾਈ ਕੋਰਟ ਨੇ ਡੰਡਾ ਦਿੱਤਾ ਕਿ ਤੁਸੀਂ ਕਿਉਂ ਨਹੀਂ ਕਰਦੇ ਇਹ ਕਰਾਉਂਦੇ। ਇਹਨਾਂ ਨੇ ਦਸੰਬਰ ਦੇ ਵਿੱਚ ਕਰਾਉਣ ਦਾ ਉੱਥੇ ਹਲਫਨਾਮਾ ਦਿੱਤਾ ਹੋਇਆ, ਇਸ ਲਈ ਇਹ ਚੋਣਾਂ ਹੋ ਰਹੀਆਂ ਨੇ। ਨਹੀਂ ਤਾਂ ਸ਼ਾਇਦ ਸਾਡਾ ਪੋਲੀਟੀਸ਼ੀਅਨ ਇਹ ਚੀਜ਼ਾਂ ਨਾ ਕਰਨ ਦਿੰਦਾ ਆਪੋ ਆਪਣੇ ਹਿੱਤ ਦੇ ਮੁਤਾਬਕ। ਹੁਣ ਅਗਲਾ ਸਵਾਲ ਇਹ ਹੈ ਕਿ ਹੋਰ ਕੀ ਕੀ ਸੀ ਜਿਹੜਾ ਨਹੀਂ ਹੋ ਰਿਹਾ, ਉਹ ਕਿਹੜੀਆਂ ਚੀਜ਼ਾਂ ਸੀ ਜਿਹੜੀਆਂ ਨਹੀਂ ਪਤਾ ਚੋਣ ਲੜਨ ਵਾਲਿਆਂ ਨੂੰ, ਜਿਹੜੀਆਂ ਨਹੀਂ ਪਤਾ ਵੋਟ ਪਾਉਣ ਵਾਲਿਆਂ ਨੂੰ, ਜਿਹੜੀਆਂ ਗੱਲਾਂ ਉਸ ਆਪਾਂ ਬਹੁਤ ਸਾਰੀਆਂ ਗੱਲ ਬਾਰ-ਬਾਰ ਕੀਤੀ ਹੈ ਕਿ ਪਿੰਡਾਂ ਦੀਆਂ ਦੋ ਸੰਸਥਾਵਾਂ ਤਾਂ ਬਹੁਤ ਮਜ਼ਬੂਤ ਨੇ, ਇੱਕ ਪੰਚਾਇਤ ਤੇ ਇੱਕ ਪਿੰਡ ਦੀ ਗ੍ਰਾਮ ਸਭਾ। ਜਿਵੇਂ ਗ੍ਰਾਮ ਸਭਾ ਦੀ ਤਾਕਤ ਬਾਰੇ, ਉਹਦੀ ਬਣਤਰ ਬਾਰੇ, ਉਹਦੇ ਅਜਲਾਸਾਂ ਬਾਰੇ ਬਹੁਤ ਥੋੜੇ ਲੋਕਾਂ ਨੂੰ ਜਾਣਕਾਰੀ ਹੈ। ਹੌਲੀ ਹੌਲੀ ਇੱਕ ਵੱਡੀ ਜਾਗਰੂਕਤਾ ਤੋਂ ਬਾਅਦ ਤਾਂ ਇੰਨੀ ਕੁ ਆਈ ਹੈ, ਉਹ ਵੀ ਕੁਝ ਲੈਂਡ ਪੂਲਿੰਗ ਦੇ ਵੇਲੇ ਆਈ ਤੇ ਕੁਝ ਹੋਰਾਂ ਚੀਜ਼ਾਂ ਬਾਰੇ ਆਈ। ਉਸੇ ਢੰਗ ਦੇ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਵੀ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦਾ ਅਧਿਕਾਰ ਕੀ ਹੈ। ਉਹ ਪੰਜ ਸਾਲ ਕਦ ਲੰਘ ਜਾਂਦੇ ਨੇ ਪਤਾ ਹੀ ਨਹੀਂ। ਤੁਹਾਨੂੰ ਵੀ ਨਹੀਂ ਪਤਾ ਹੋਏਗਾ ਜਿਹੜੇ ਸਾਰੇ ਲੋਕ ਹੋ ਕਿ ਉਹ ਇੱਕ ਵਾਰ ਚੁਣ ਤਾਂ ਦਿੱਤਾ, ਮੁੜ ਕੇ ਭੁੱਲ ਹੀ ਜਾਂਦੇ ਹੋ ਕਿ ਸਾਡਾ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦਾ ਕੌਣ ਭੇਜਿਆ ਸੀ, ਕਿਉਂਕਿ ਉਹਦਾ ਕੰਮ ਹੀ ਕੋਈ ਨਹੀਂ ਲੋਕਾਂ ਨਾਲ, ਕੇਵਲ ਕੁਝ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣਾ ਹੁੰਦਾ, ਚਾਹ ਪਾਣੀ ਪੀ ਕੇ ਮੀਟਿੰਗਾਂ ਦੇ ਵਿੱਚ ਆਪ ਆ ਜਾਂਦੇ ਨੇ ਔਰ ਥੋੜਾ ਬਹੁਤ ਮੇਰਾ ਖਿਆਲ ਹੈ ਮੀਟਿੰਗ ਦੇ ਵਿੱਚ ਕੁਝ ਭੱਤਾ ਵੀ ਮਿਲ ਜਾਂਦਾ, ਟੀ ਏ ਡੀ ਏ ਮਿਲ ਜਾਂਦਾ, ਬਹੁਤ ਥੋੜਾ ਹੁੰਦਾ ਜਿਹੜਾ ਆਉਣ ਜਾਣ ਦੇ ਲਈ, ਤੇ ਚਾਹ ਦਾ ਕੱਪ ਮਿਲ ਜਾਂਦਾ, ਬਰਫੀ ਤੇ ਸਮੋਸਾ ਮਿਲ ਜਾਂਦਾ। ਇਹ ਤੋਂ ਬਾਅਦ ਕਹਿੰਦੇ ਨੇ ਜਾਓ ਜੀ ਤੁਹਾਡਾ ਕੰਮ ਪੂਰਾ ਹੋ ਗਿਆ। ਤਾਂ ਇਹਦੇ ਲਈ ਖਿੱਚੋਤਾਣ ਕਿਉਂ ਫਿਰ, ਕਿਉਂ ਨਹੀਂ ਉਹ ਬੰਦਿਆਂ ਦਾ ਆਫਟਰ ਆਲ ਕੋਈ ਸੰਸਥਾ ਬਣਾਈ ਜਾਂਦੀ ਹੈ, ਉਹਦੇ ਲਈ ਕੋਈ ਕੰਮ ਵੀ ਕੱਢੇ ਜਾਂਦੇ ਨੇ, ਉਹ ਕੋਈ ਕੰਮ ਕਰਦਾ ਤਾਂ ਹੀ ਤਾਂ ਚੁਣਿਆ ਜਾਣਾ ਚਾਹੀਦਾ, ਨਹੀਂ ਤਾਂ ਜੇ ਕੰਮ ਹੀ ਨਹੀਂ ਕਰਦਾ ਤਾਂ ਕਿਉਂ ਮੱਥਾ ਮਾਰੀ ਕਰਨ ਲੋਕ। ਅਸਲ ਮਾਮਲਾ ਇਹ ਹੈ ਕਿ ਇਹ ਸਾਰੇ ਮਾਮਲੇ ਦੇ ਵਿੱਚ ਤਿੰਨ ਗੱਲਾਂ ਜਿਹੜੀਆਂ ਲਗਾਤਾਰ ਕੀਤੀਆਂ ਜਾਣੀਆਂ ਚਾਹੀਦੀਆਂ ਸੀ, ਨਹੀਂ ਹੋਈਆਂ।
ਉਹ ਪੰਜਾਬ ਦੇ ਲੋਕ ਫਾਡੀ ਨੇ ਇਸ ਮਾਮਲੇ ਦੇ ਵਿੱਚ। ਅਠਾਰਵੇਂ ਨੰਬਰ ਤੇ ਨੇ ਡੈਵੋਲੂਸ਼ਨ ਆਫ ਪਾਵਰ ਦੇ ਮਾਮਲੇ ਦੇ ਵਿੱਚ ਪੰਜਾਬ ਦਾ ਨੰਬਰ ਆਉਂਦਾ ਪੂਰੇ ਦੇਸ਼ ਦੇ ਵਿੱਚ। ਸਭ ਤੋਂ ਪਹਿਲਾਂ ਕਰਨਾਟਕਾ ਦਾ ਨੰਬਰ ਆਉਂਦਾ, ਕੇਰਲਾ ਦਾ ਨੰਬਰ ਆਉਂਦਾ, ਫਿਰ ਫਿਰ ਵੱਖ-ਵੱਖ ਹੋਰ ਸੂਬਿਆਂ ਦਾ ਨੰਬਰ ਆਉਂਦਾ। ਅਸੀਂ ਬਹੁਤ ਪਿੱਛੇ ਆ ਇਹਨਾਂ ਮਾਮਲਿਆਂ ਦੇ ਵਿੱਚ। ਵੈਸੇ ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਬਹੁਤ ਪੋਲੀਟੀਕਲੀ ਚੇਤਨ ਹਾਂ, ਸਿਆਸੀ ਤੌਰ ਤੇ ਚੇਤਨ ਹਾਂ, ਕਿਉਂਕਿ ਸਾਡੇ ਨਾ ਕੋਈ ਐਨ ਜੀ ਓ ਇਹੋ ਜਿਹੀਆਂ ਨੇ ਜਿਹੜੀਆਂ ਇਹਨਾਂ ਗੱਲਾਂ ਤੇ ਕੰਮ ਕਰਦੀਆਂ ਨੇ। ਸਿਆਸੀ ਬੰਦੇ ਖਾਮੋਸ਼ ਹੋ ਗਏ ਇਹਨਾਂ ਗੱਲਾਂ ਤੇ, ਨਾ ਆਪ ਜਾਣਕਾਰੀ ਰੱਖਦੇ ਨੇ, ਨਾ ਅੱਗੇ ਕਿਤੇ ਲੋਕਾਂ ਨੂੰ ਦੀ ਤਾਕਤਵਰ ਬਣਾਉਣ ਦੀ ਮੁਹਿੰਮ ਦਾ ਹਿੱਸਾ ਬਣਦੇ ਨੇ, ਸਗੋਂ ਰੁਕਾਵਟ ਪੈਦਾ ਕਰਦੇ ਨੇ। ਨਾ ਜੈਨੂਅਨ ਇਹੋ ਜਿਹੇ ਅਫਸਰ ਨੇ ਕਿ ਉਹ ਲੋਕਾਂ ਨੂੰ ਇਹਨਾਂ ਦੇ ਗੱਲਾਂ ਬਾਰੇ ਜਾਣਕਾਰੀ ਦਿੰਦੇ ਹੋਣ। ਇਹ ਗੱਲਾਂ ਇਸ ਕਰਕੇ ਦਬ ਕੇ ਰਹਿ ਜਾਂਦੀਆਂ। ਤਿੰਨ ਐਫ ਬਹੁਤ ਜ਼ਰੂਰੀ ਨੇ, ਫਾਈਨਾਂਸ, ਫੰਕਸ਼ਨ ਤੇ ਫੰਕਸ਼ਨਰੀ, ਮਤਲਬ ਪੈਸਾ, ਕਰਮਚਾਰੀ ਤੇ ਕੰਮ। ਜਿਹੜੀ ਤਿਹੱਤਰਵੀਂ ਸੰਵਿਧਾਨਕ ਸੋਧ ਹੈ, ਉਹਦੇ ਜਿੰਨੇ ਉਨੱਤੀ ਡਿਪਾਰਟਮੈਂਟ ਨੇ ਜਿਹੜੇ ਪਿੰਡਾਂ ਨਾਲ ਸੰਬੰਧਿਤ ਨੇ, ਹਰ ਉਹ ਵਿਭਾਗ ਜਿਹੜਾ ਪਿੰਡਾਂ ਨਾਲ ਸੰਬੰਧਿਤ ਹੈ। ਇਹ ਗੱਲ ਤੁਹਾਡੇ ਚੇਤੇ ਹੋਏਗੀ ਕਿ ਸ਼ਹਿਰਾਂ ਨੂੰ ਅਠਾਰਾਂ ਡਿਪਾਰਟਮੈਂਟ ਡੀਲ ਕਰਦੇ ਨੇ ਤੇ ਪਿੰਡਾਂ ਨੂੰ ਉਨੱਤੀ ਡਿਪਾਰਟਮੈਂਟ ਡੀਲ ਕਰਦੇ ਨੇ, ਉਨੱਤੀ ਵਿਭਾਗ। ਉਨੱਤੀ ਵਿਭਾਗਾਂ ਦੇ ਕੰਮ ਦਾ ਵੱਡਾ ਹਿੱਸਾ ਇਹ ਪੰਚਾਇਤੀ ਰਾਜ ਸੰਸਥਾਵਾਂ ਦੇ ਹਵਾਲੇ ਕਰਨਾ ਹੈ। ਇਹ ਤਿਹੱਤਰਵੀਂ ਸੰਵਿਧਾਨਕ ਸੋਧ ਕਹਿੰਦੀ ਹੈ, ਜਿਹੜੇ ਸੰਵਿਧਾਨ ਨੂੰ ਹੱਥ 'ਚ ਲੈ ਕੇ RAHUL GANDHI ਵੀ ਲਗਾਤਾਰ ਦਿਖਾਉਂਦਾ ਆ ਸੰਵਿਧਾਨ ਬਚਾਉਣਾ ਹੈ, ਜਿਹਨੂੰ ਲੈ ਕੇ ਲਗਾਤਾਰ ਬਹੁਤ ਸਾਰੀਆਂ ਪਾਰਟੀਆਂ ਜਥੇਬੰਦੀਆਂ ਕਹਿੰਦੀਆਂ ਨੇ ਕਿ ਸੰਵਿਧਾਨ ਬਚਾਓ ਨਹੀਂ ਤਾਂ ਮਾਰੇ ਜਾਵਾਂਗੇ। ਉਸੇ ਸੰਵਿਧਾਨ ਦੇ ਬਚਾਉਣ ਦੇ ਵਿੱਚ ਇਹ ਗੱਲ ਪਈ ਹੈ, ਜੇ ਸੰਵਿਧਾਨ ਤਾਂ ਬਚੂ ਨਾ ਜੇ ਉਹ ਲਾਗੂ ਕੀਤਾ ਜਾਏਗਾ ਉਸ ਲੈਵਲ ਦੇ ਉੱਤੇ। ਉਹ ਉਨੱਤੀ ਵਿਭਾਗ ਟਰਾਂਸਫਰ ਕਰਨੇ ਸੀਗੇ ਸਟੇਟ ਗਵਰਨਮੈਂਟ ਨੇ ਇਹਨਾਂ ਪੰਚਾਇਤੀ ਰਾਜ ਸੰਸਥਾਵਾਂ ਨੂੰ ਜਿਹੜੇ ਪਿੰਡਾਂ ਨਾਲ ਸੰਬੰਧਿਤ ਨੇ, ਜ਼ਿਲ੍ਹੇ ਲੈਵਲ ਦੇ ਸਾਰੇ ਅਧਿਕਾਰ ਉਹਨਾਂ ਦੇ ਹਵਾਲੇ ਕਰਨੇ ਸੀ। ਉਹਨਾਂ ਡਿਪਾਰਟਮੈਂਟਾਂ ਦੇ ਮੁਲਾਜ਼ਮਾਂ ਦੀ ਦੇਖ ਰੇਖ ਏ ਸੀ ਆਰ ਤੋਂ ਲੈ ਕੇ ਭਰਤੀ ਤੋਂ ਲੈ ਕੇ ਡਿਫਰੈਂਟ ਟਾਈਪ ਦੀਆਂ ਚੀਜ਼ਾਂ ਉਹਨਾਂ ਦੇ ਹਵਾਲੇ ਹੋਣੀਆਂ ਸੀ, ਤੇ ਉਹਦਾ ਹਿੱਸੇ ਦਾ ਪੈਸਾ ਤਨਖਾਹਾਂ ਲਈ ਵੀ, ਡਿਵੈਲਪਮੈਂਟ ਲਈ ਵੀ, ਉਹ ਪੰਚਾਇਤੀ ਰਾਜ ਸੰਸਥਾਵਾਂ ਦੇ ਖਾਤੇ ਚ ਆਉਣਾ ਹੈ, ਤਾਂ ਕਿ ਇਹ ਨਹੀਂ ਕਿ ਉੱਥੋਂ ਐਮ ਐਲ ਏ ਚੈੱਕ ਚੱਕੀ ਫਿਰੇ, ਮੰਤਰੀ ਚੈੱਕ ਚੱਕੀ ਫਿਰੇ ਤੇ ਬਾਕੀ ਦੇ ਹੋਣ। ਕਿਉਂਕਿ ਇਸ ਕਰਕੇ ਇਹਦੀ ਬਣਤਰ ਜਿਹੜੀ ਬਣੀ ਹੋਈ ਹੈ ਤੁਹਾਡੇ ਸਾਹਮਣੇ ਹੈ ਕਿ ਜ਼ਿਲ੍ਹਾ ਪਰਿਸ਼ਦ ਦੇ ਦਾਇਰੇ ਦੇ ਵਿੱਚ ਜਿੰਨਾ ਕੋਈ ਐਮਪੀ ਆਉਂਦੇ ਨੇ, ਇੱਕ ਆਵੇ ਦੋ ਆਵੇ, ਉਹ ਸਾਰੇ ਉਹਦਾ ਮੈਂਬਰ ਹੁੰਦੇ ਨੇ। ਜ਼ਿਲ੍ਹਾ ਪਰਿਸ਼ਦ ਦਾ ਜਿਹੜਾ ਗਠਨ ਹੁੰਦਾ ਉਹਨਾਂ ਦੀਆਂ ਮੀਟਿੰਗਾਂ 'ਚ ਆਉਂਦੇ ਨੇ। ਜਿਹੜੇ ਐਮਐਲਏ ਹੁੰਦੇ ਨੇ ਉਹਨਾਂ ਦੇ ਦਾਇਰੇ ਦੇ ਵਿੱਚ, ਉਹ ਵੀ ਉਹ ਜ਼ਿਲ੍ਹਾ ਪਰਿਸ਼ਦ ਦੀਆਂ ਮੀਟਿੰਗਾਂ ਦੇ ਵਿੱਚ ਆਉਂਦੇ ਨੇ। ਔਰ ਇਸੇ ਢੰਗ ਨਾਲ ਬਲਾਕ ਸਮਿਤੀ, ਜਿਹੜੇ ਬਲਾਕ ਦੇ ਦਾਇਰੇ ਦੇ ਵਿੱਚ ਐਮਐਲਏ ਆਉਂਦੇ ਨੇ, ਉਹ ਬਲਾਕ ਦੀ ਮੀਟਿੰਗ ਦੇ ਵਿੱਚ ਜਾਂਦੇ ਨੇ। ਉਹ ਸਾਰਾ ਪੈਰਾਫਰਨੇਲੀਆ ਉਹ ਪਲਾਨਿੰਗ ਦਾ ਹਿੱਸਾ ਹੁੰਦੇ ਨੇ, ਸਾਰੇ ਦੇ ਸਾਰੇ ਉਹਦੇ ਵਿੱਚ ਬੈਠਦੇ ਨੇ ਆ ਕੇ। ਪਰ ਉਹਨਾਂ ਨੂੰ ਪ੍ਰੈਜ਼ਾਈਡ ਕੌਣ ਕਰਦਾ? ਉਸ ਮੀਟਿੰਗ ਦੀ ਪ੍ਰਧਾਨਗੀ ਜ਼ਿਲ੍ਹਾ ਪਰਿਸ਼ਦ ਦਾ ਚੇਅਰਮੈਨ ਕਰਦਾ, ਬਲਾਕ ਸਮਿਤੀ ਦੀ ਬਲਾਕ ਸਮਿਤੀ ਦਾ ਚੇਅਰਮੈਨ ਕਰਦਾ। ਥੋੜਾ ਜਿਹਾ ਸੋਚ ਕੇ ਦੇਖੋ, ਕਿ ਐਮ ਐਲ ਏ ਤੇ ਐਮ ਪੀ ਜਾਂ ਵੱਡੇ ਅਫਸਰਾਂ ਨੂੰ ਇਹ ਹਜਮ ਕਿੰਨੀ ਕੁ ਗੱਲ ਹੁੰਦੀ ਹੋਣੀ ਜਾਂ ਕਿੰਨੀ ਕੁ ਹੋਏਗੀ। ਜੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਪ੍ਰਧਾਨਗੀਆਂ ਕਰਨ ਤੇ ਉਦੋਂ ਵੱਡਾ ਰੁਤਬਾ ਜਿਹੜਾ ਕਹਿੰਦਾ ਹੋਵੇ ਮੈਂ ਤਾਂ ਜ਼ਿਆਦਾ ਤੇ ਜਿੱਤ ਕੇ ਆਇਆ, ਮੈਂ ਤਾਂ ਵੱਡਾ ਅਫਸਰ ਹਾਂ, ਉਹ ਉਹਦੇ ਅਧੀਨ ਬੈਠਾ ਹੋਵੇ, ਉਹਦੇ ਸਾਹਮਣੇ ਬੈਠਾ ਹੋਵੇ, ਤਾਂ ਇਹਦੇ ਨਾਲ ਇੱਜ਼ਤ ਪਿੰਡ ਦੇ ਵੋਟਰਾਂ ਦੀ ਵੱਧਦੀ ਹੈ ਤੇ ਤੁਹਾਡੇ ਨੁਮਾਇੰਦਿਆਂ ਦੀ ਵੱਧਦੀ ਹੈ ਜਾਂ ਦੂਜਿਆਂ ਦੀ ਵੱਧਦੀ। ਜੇ ਇਹ ਅਧਿਕਾਰ ਹਾਸਲ ਕੀਤੇ ਜਾਣਗੇ ਤਾਂ ਇਹਦੀ ਪਲਾਨਿੰਗ ਦੇ ਵਿੱਚ ਸਾਰਾ ਕੁਝ ਹੀ ਫਿਰ ਹੋਰ ਟਾਈਪ ਦੀ ਗੱਲ ਹੈ। ਹੁਣ ਤਾਂ ਚੈੱਕ ਐਮ ਐਲ ਏ ਚੱਕੀ ਫਿਰਦਾ, ਹਲਕਾ ਇੰਚਾਰਜ ਚੱਕੀ ਫਿਰਦਾ, ਮੰਤਰੀ ਚੱਕੀ ਫਿਰਦਾ, ਸਾਰਾ ਕੁਝ ਉਹ ਚੱਕੀ ਫਿਰਦਾ। ਨਾ ਪੰਜਾਬ ਦੇ ਵਿੱਚ ਫਾਈਨਾਂਸ ਦਿੱਤੇ ਜਾ ਰਹੇ ਨੇ, ਨਾ ਫੰਕਸ਼ਨਰੀ ਕੰਮਕਾਜ, ਥੋੜੇ ਬਹੁਤ ਥੋੜੇ ਜਿਹੇ ਕਰਮਚਾਰੀ। ਪਹਿਲਾਂ ਤੇਰਾਂ ਹਜ਼ਾਰ ਚੌਂਤੀ ਟੀਚਰ ਭਰਤੀ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਹੋਏ ਸੀ। ਕੁਝ ਸਕੂਲ ਜਿਹੜੇ ਐਲੀਮੈਂਟਰੀ ਨੇ ਇੱਧਰ ਦਿੱਤੇ ਗਏ ਸੀ, ਸਾਰੇ ਨਹੀਂ ਦਿੱਤੇ, ਸਗੋਂ ਮੁੜ ਕੇ ਵਾਪਸ ਚਲੇ ਗਏ ਨੇ ਉਹੀ ਸਕੂਲ ਤੇ ਬਾਕੀ ਸਾਰੇ ਟੀਚਰ। ਜਾਂ ਕਰਨੇ ਤਾਂ ਪ੍ਰਾਇਮਰੀ ਐਲੀਮੈਂਟਰੀ ਲੈਵਲ ਤੇ ਸਾਰੇ ਸੀਗੇ ਟੋਟਲ ਇੱਕੋ ਕੇਡਰ। ਰਾਜਸਥਾਨ ਜਾ ਕੇ ਦੇਖੋ, ਵੱਖ-ਵੱਖ ਸੂਬਿਆਂ 'ਚ ਜਾ ਕੇ ਦੇਖੋ, ਕੱਲਾ ਪੰਜਾਬ ਕੋਈ ਟਾਪੂ ਨਹੀਂ ਹੈ ਜਿਹੜਾ ਉਧਰ ਨੂੰ ਜਾਣ ਲਈ ਤਿਆਰ ਨਹੀਂ ਹੈ, ਬਾਕੀ ਲੋਕ ਵੀ ਕਰ ਹੀ ਰਹੇ ਨੇ ਉਹਨਾਂ ਮਾਮਲਿਆਂ ਦੇ ਵਿੱਚ। ਔਰ ਇਸੇ ਢੰਗ ਦੇ ਨਾਲ ਨਾ ਪੈਸਾ, ਨਾ ਕਰਮਚਾਰੀ ਤੇ ਨਾ ਉਸ ਦੇ ਕੰਮ, ਇਹ ਟਰਾਂਸਫਰ ਹੀ ਨਹੀਂ ਕੀਤੇ। ਜੇ ਟਰਾਂਸਫਰ ਨਹੀਂ ਕੀਤੇ ਤਾਂ ਫਿਰ ਕੰਮ ਕਰੂਗਾ ਕੌਣ, ਕਰਾਊਗਾ ਕੌਣ? ਇਹ ਸਾਰੇ ਬੰਦੇ ਕਰਿੰਦੇ ਦੇ ਤੌਰ ਤੇ ਜਿਹੜੇ ਚੁਣੇ ਜਾਂਦੇ ਨੇ, ਇਹ ਐਮ ਐਲ ਏ ਦੀਆਂ ਕੋਠੀਆਂ ਦੇ ਦਫ਼ਤਰ, ਅਫਸਰਾਂ ਦੇ ਕੋਠੀਆਂ ਦੇ ਦਫ਼ਤਰ ਧੱਕੇ ਖਾਂਦੇ ਰਹਿੰਦੇ ਨੇ ਚੁਣੇ ਹੋਣ ਦੇ ਬਾਵਜੂਦ। ਇਹਦੀ ਗੱਲ ਨਹੀਂ ਉਸ ਲੈਵਲ ਦੇ ਉੱਤੇ ਕੀਤੀ ਜਾ ਰਹੀ। ਇੱਕ ਤਾਂ ਇਹ ਚੀਜ਼ ਬੇਹੱਦ ਜ਼ਰੂਰੀ ਹੈ ਕਿ ਇਹ ਤੁਹਾਡੀ ਕੰਪੇਨ ਦਾ ਹਿੱਸਾ ਬਣੂਗੀ ਕਿ ਅੱਗੇ ਤੋਂ ਜਿਹੜੇ ਬੰਦੇ ਤੁਹਾਡੇ ਖੜੇ ਹੋ ਰਹੇ ਨੇ ਉਹ ਇਹਨਾਂ ਗੱਲਾਂ ਨੂੰ ਉਠਾਉਣਗੇ ਆਪਣੇ ਹੱਕਾਂ ਦੇ ਲਈ। ਸਾਲ ਕਿੰਨੇ ਲੰਘ ਗਏ, ਉੱਨੀ ਸੌ ਤਰਾਨਵੇਂ ਦੀ ਨੋਟੀਫਾਈ ਹੋਈ ਆ, ਉੱਨੀ ਸੌ ਚੁਰਾਨਵੇਂ ਦਾ ਐਕਟ ਬਣ ਗਿਆ ਜਿਹਦੇ ਤਹਿਤ ਦੁਬਾਰਾ ਪੰਚਾਇਤੀ ਤੇ ਜ਼ਿਲ੍ਹਾ ਪਰਿਸ਼ਦ ਬਲਾਕ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ। ਤੀਹ ਸਾਲ ਲੰਘ ਗਏ ਨੇ, ਇਕੱਤੀ ਸਾਲ, ਤਿੰਨ ਦਹਾਕੇ, ਤਿੰਨ ਦਹਾਕਿਆਂ ਦੀ ਜੋ ਜਾਗਰੂਕਤਾ ਸਾਡੇ ਸਾਹਮਣੇ ਹੈ, ਇਹ ਦੇਖੋ। ਇਸ ਮਾਮਲੇ ਦੇ ਵਿੱਚ ਓਰੀਜਨਲ ਤੌਰ ਦੇ ਉੱਤੇ ਬਹੁਤ ਸਾਰੇ ਸੂਬਿਆਂ ਦੇ ਵਿੱਚ ਇਹ ਹੈ ਕਿ ਜਿਹੜੇ ਨੁਮਾਇੰਦਿਆਂ ਨੂੰ ਤੁਸੀਂ ਚੁਣਦੇ ਹੋ, ਜ਼ਿਲ੍ਹਾ ਪਰਿਸ਼ਦ ਹੋਵੇ ਜਾਂ ਬਲਾਕ ਸਮਿਤੀ ਦਾ ਚੇਅਰਮੈਨ, ਜੇ ਉਹ ਠੀਕ ਕੰਮ ਨਹੀਂ ਕਰਦਾ ਤਾਂ ਦੋ ਸਾਲਾਂ ਦੇ ਅੰਦਰ ਅੰਦਰ ਉਹਨੂੰ ਨੋ ਕੌਨਫੀਡੈਂਸ ਦਾ ਮੋਸ਼ਨ ਉਹਦੇ ਖਿਲਾਫ ਕਰਕੇ ਉਹਨੂੰ ਹਟਾਇਆ ਜਾ ਸਕਦਾ। ਕਿੰਨੀਆਂ ਕੁ ਜਾਣਕਾਰੀਆਂ ਨੇ, ਉਹ ਐਮ ਐਲ ਏ ਦੇ ਰਹਿਮੋ ਕਰਮ ਤੇ ਰਹਿੰਦੇ ਨੇ ਜਾਂ ਤੁਹਾਡੇ ਅਧਿਕਾਰ ਦੇ ਤੌਰ ਤੇ ਰਹਿੰਦੇ ਨੇ ਜਾਂ ਪਾਰਟੀਆਂ ਦੇ ਕਰਿੰਦੇ ਦੇ ਤੌਰ ਤੇ ਚੱਲਦੇ ਨੇ ਜਾਂ ਤੁਹਾਡੇ ਨੁਮਾਇੰਦੇ ਦੇ ਤੌਰ ਤੇ ਚੱਲਦੇ ਨੇ। ਇਹ ਗੱਲਾਂ ਤੁਸੀਂ ਦੇਖ ਲਓ। ਔਰ ਜੇ ਕੰਪੈਰੀਜ਼ਨ ਕਰਨਾ ਹੋਵੇ, ਮੁਕਾਬਲਾ ਕਰਨਾ, ਕਰਨਾਟਕਾ ਦੇ ਵਿੱਚ ਡੀਸੀ ਲੱਗਣ ਲਈ ਤਿਆਰ ਨਹੀਂ ਕੋਈ, ਜ਼ਿਲ੍ਹਾ ਪਰਿਸ਼ਦ ਦਾ ਸੀਈਓ ਲੱਗਣ ਲਈ ਤਿਆਰ ਜ਼ਿਆਦਾ ਨਹੀਂ, ਕਿਉਂਕਿ ਸਟੇਟ ਬਜਟ ਦਾ ਚਾਲੀ ਪਰਸੈਂਟ ਹਿੱਸਾ ਸਿੱਧਾ ਉਹਨਾਂ ਦੇ ਖਾਤਿਆਂ 'ਚ ਜਾਂਦਾ ਹੈ। ਜਿੱਥੇ ਪੈਸਾ ਜਾਂਦਾ ਉਹਦੇ ਮਗਰ ਅਫਸਰ ਵੀ ਜਾਂਦਾ। ਜਦੋਂ ਪੈਸਾ ਜ਼ਿਲ੍ਹਾ ਪਰਿਸ਼ਦ ਮਜ਼ਬੂਤ ਹੈ ਤਾਂ ਫਿਰ ਐਮਐਲਏ ਨਾਲੋਂ ਜ਼ਿਆਦਾ ਬੁੱਕ ਜ਼ਿਲ੍ਹਾ ਪਰਿਸ਼ਦ ਦੀ ਹੈ। ਮੰਤਰੀ ਬਣਨ ਨਾਲੋਂ ਵੀ ਲੋਕ ਤਰਜੀਹ ਦਿੰਦੇ ਨੇ, ਜਿਵੇਂ ਕੇਂਦਰ ਦੇ ਵਿੱਚ ਮੰਤਰੀ ਬਣਨ ਨਾਲੋਂ ਚੀਫ ਮਿਨਿਸਟਰ ਬਣਨ ਨੂੰ ਤਰਜੀਹ ਦਿੰਦੇ ਨੇ ਲੋਕ ਕਿ ਉੱਥੇ ਆਲ ਇਨ ਆਲ ਆਪਣੇ ਤਰੀਕੇ ਦਾ। ਉਸੇ ਢੰਗ ਨਾਲ ਮੰਤਰੀ ਬਣਨ ਨਾਲੋਂ ਜ਼ਿਲ੍ਹਾ ਪਰਿਸ਼ਦ ਦਾ ਚੇਅਰਮੈਨ ਬਣਨ ਦੀ ਬੁੱਕਤ ਬਣ ਜਾਊਗੀ ਜੇ ਤਾਕਤਾਂ ਡੀਸੈਂਟਰਲਾਈਜ਼ ਕੀਤੀਆਂ ਜਾਣ, ਜਿਹੜੀਆਂ ਸੰਵਿਧਾਨ ਕਹਿੰਦਾ ਕਰੋ। ਅੱਜ ਤੱਕ ਗੈਰ ਸੰਵਿਧਾਨਕ ਤਰੀਕੇ ਦੇ ਨਾਲ ਇਹ ਚੀਜ਼ਾਂ ਚੱਲ ਰਹੀਆਂ ਨੇ। ਜਿੰਨੀਆਂ ਸਰਕਾਰਾਂ ਆਈਆਂ, ਕਿਸੇ ਸਰਕਾਰ ਨੇ ਨਹੀਂ, ਜਿਹੜੇ ਉਮੀਦਵਾਰ ਤੁਹਾਡੇ ਸਾਹਮਣੇ ਉਹਨਾਂ ਪਾਰਟੀਆਂ ਦੇ ਆਉਣਗੇ ਉਹਨਾਂ ਨੂੰ ਪੁੱਛ ਕੇ ਦੇਖਣਾ, ਉਹਨਾਂ ਕੋਲ ਕਾਨੂੰਨੀ ਲਿਟਰੇਸੀ, ਸਾਖਰਤਾ, ਪੜ੍ਹਾਈ ਲਿਖਾਈ ਨਹੀਂ ਮੈਂ ਕਹਿੰਦਾ, ਸਾਖਰਤਾ ਕਿੰਨੀ ਹੈ, ਉਹਨਾਂ ਨੂੰ ਮੁੱਢਲੀ ਜਾਣਕਾਰੀ ਹੈ ਕਿ ਨਹੀਂ ਤਿਹੱਤਰਵੀਂ ਸੰਵਿਧਾਨਕ ਸੋਧ ਦੀ, ਉਹਨਾਂ ਨੂੰ ਮੁੱਢਲੇ ਲੈਵਲ ਤੇ ਪੰਚਾਇਤੀ ਰਾਜ ਕਾਨੂੰਨ ਦਾ ਜ਼ਿਕਰ ਉਹਨਾਂ ਕੋਲ ਹੈ ਕਿ ਨਹੀਂ ਕਿ ਜ਼ਿਲ੍ਹਾ ਪਰਿਸ਼ਦ ਬਲਾਕ ਸਮਿਤੀਆਂ ਕਿਵੇਂ ਲੜਨੀਆਂ ਨੇ, ਕਿਵੇਂ ਕਰਨੀਆਂ ਨੇ, ਕੀ ਨੇ, ਜਾਂ ਬਸ ਖੜੇ ਹੋ ਜਾਣਗੇ ਕਿ ਮੈਨੂੰ ਜਿਤਾ ਦਿਓ ਜੀ। ਜਿਹੜੇ ਬੰਦੇ ਖੜੇ ਹੋ ਜਾਣਗੇ ਉਹਨਾਂ ਨੂੰ ਆਪਣਾ ਕੰਮ ਨਾ ਆਉਂਦਾ ਹੋਵੇ ਤਾਂ ਫਿਰ ਉਹ ਕੀ ਹੁੰਦਾ, ਉਹ ਗੁਲਾਮ ਹੁੰਦੇ ਨੇ ਉਹਨਾਂ ਪੋਸਟਾਂ ਤੇ ਬੈਠ ਕੇ, ਜਾਂ ਅਫਸਰਾਂ ਦੇ, ਜਾਂ ਕਿਸੇ ਆਪਣੀਆਂ ਪਾਰਟੀਆਂ ਦੇ, ਜਾਂ ਕਿਸੇ ਹੋਰ ਦੇ। ਜਿਹਨੂੰ ਉਹ ਕੰਮ ਆਉਂਦਾ ਹੋਏਗਾ, ਉਹਦੀ ਉਹ ਟ੍ਰੇਨਿੰਗ ਹੋਏਗੀ, ਉਹੀ ਬੰਦਾ ਠੀਕ ਤੇ ਗਲਤ ਦਾ ਫੈਸਲਾ ਲੈ ਸਕਦਾ ਬੈਠ ਕੇ ਉਸ ਮੀਟਿੰਗ ਦੇ ਵਿੱਚ। ਇੱਕ ਤਾਂ ਇਹ ਗੱਲ ਕਰਨੀ ਬੜੀ ਜ਼ਰੂਰੀ ਹੈ ਕਿ ਇਹ ਇੱਕ ਲੱਖ ਨੁਮਾਇੰਦਾ ਚੁਣਦੇ ਹੋ ਤੁਸੀਂ, ਪਹਿਲਾਂ ਪੰਚਾਇਤਾਂ 'ਚ ਚੁਣਿਆ ਲਗਭਗ ਸਤਾਨਵੇਂ ਹਜ਼ਾਰ ਨੁਮਾਇੰਦਾ, ਜਿੰਨੇ ਪਿੰਡ ਨੇ ਓਨੇ ਸਰਪੰਚ ਚੁਣੇ ਨੇ ਤੁਸੀਂ ਬਾਰਾਂ ਤੇਰਾਂ ਹਜ਼ਾਰ ਦੇ ਕਰੀਬ, ਪੰਚਾਇਤ ਮੈਂਬਰ ਚੁਣੇ ਨੇ, ਤੇ ਹੁਣ ਤਿੰਨ ਹਜ਼ਾਰ ਤੋਂ ਵੱਧ ਤੁਸੀਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ ਚੁਣ ਜਾ ਰਹੇ। ਉਹ ਜਿਹੜੇ ਮੈਂਬਰ ਇੱਕ ਲੱਖ ਦਾ ਨੁਮਾਇੰਦਾ ਹੈ, ਜੇ ਸਹੀ ਅਰਥਾਂ ਦੇ ਵਿੱਚ ਤੁਸੀਂ ਨੁਮਾਇੰਦਾ ਚੁਣੋ, ਉਹ ਬੰਦੇ ਅੱਗੇ ਆਉਣ। ਔਰ ਮੈਨੂੰ ਤਾਂ ਇਹ ਵੀ ਲੱਗਦਾ ਬੜੀ ਵਾਰੀ ਕਿ ਪਾਰਟੀਆਂ ਨੇ ਕਿਉਂ ਇਹਨੂੰ ਚਸਕਾ ਪਾਰਟੀਆਂ ਨੂੰ ਕਿ ਇਹ ਪਾਰਟੀ ਸਿੰਬਲ ਤੇ ਲੜਨੇ ਨੇ, ਪਾਰਟੀ ਦਾ ਤਾਂ ਇਹ 'ਚ ਕੋਈ ਕੰਮ ਨਹੀਂ ਹੋਣਾ ਚਾਹੀਦਾ। ਇਹ ਕਿਹੜਾ ਅਸੈਂਬਲੀ ਹੈ ਉੱਥੇ ਕਾਨੂੰਨ ਬਣਾਉਣਾ ਜਾਂ ਉੱਥੇ ਪਾਰਲੀਮੈਂਟ ਹੈ ਕਾਨੂੰਨ ਬਣਾਉਣਾ, ਇਹ ਡਿਵੈਲਪਮੈਂਟ ਦੀਆਂ ਏਜੰਸੀਆਂ ਨੇ, ਨਾਲੇ ਤੁਸੀਂ ਆਪ ਕਹਿੰਦੇ ਹੋ, ਤਾਂ ਉੱਥੇ ਵੱਖਰੇ ਵੱਖਰੇ ਦਾ ਕੀ ਮਤਲਬ ਹੈ? ਉੱਥੇ ਪਾਰਟੀ ਸਿੰਬਲ ਕਿਉਂ ਵਰਤਿਆ ਜਾਂਦਾ? ਉਹ ਕੇਵਲ ਇਸ ਲਈ ਵਰਤਿਆ ਜਾਂਦਾ ਕਿ ਮੇਰੀ ਪਾਰਟੀ ਦਾ ਧੜਾ ਪਿੰਡ 'ਚ ਕਾਇਮ ਰਹੇ, ਨਾ ਕਿ ਕੰਮ ਹੋਣ ਨਾ ਹੋਣ। ਹਰ ਵੋਟ ਤੋਂ ਬਾਅਦ ਧੜਾ ਪੈਦਾ ਹੁੰਦਾ, ਉਹ ਧੜਾ ਆਪਸ 'ਚ ਲੜਦੇ ਨੇ ਲੋਕ, ਛੇ ਛੇ ਮਹੀਨੇ ਬੋਲਦੇ ਨਹੀਂ, ਇੰਨੇ ਇੱਕ ਨਵੀਂ ਇਲੈਕਸ਼ਨ ਆ ਜਾਂਦੀ ਹੈ, ਫਿਰ ਇੱਕ ਧੜਾ ਪੈਦਾ ਹੁੰਦਾ, ਫਿਰ ਉਸ ਲੈਵਲ। ਕਿਉਂਕਿ ਸਾਡੇ ਵੋਟਾਂ ਦਾ ਪੈਟਰਨ ਲੋਕਾਂ ਦੀ ਸੋਝੀ ਹੈ ਜੇ ਜਮਹੂਰੀਅਤ ਦੀ, ਇਹ ਨਹੀਂ ਕਿ ਚਲੋ ਵੋਟਾਂ ਪੈ ਗਈਆਂ, ਜਿਹਨੂੰ ਪਾਤੀਆਂ ਕੋਈ ਗੱਲ ਨਹੀਂ, ਅੱਗੇ ਨੂੰ ਆਪਾਂ ਇਕੱਠੇ ਹੋ ਕੇ ਆਪਣਾ ਕੰਮ ਕਰੀਏ। ਜੇ ਸਰਪੰਚ ਬਣ ਗਿਆ ਉਸ ਪਿੰਡ ਦਾ ਸਰਪੰਚ, ਜੇ ਮੁੱਖ ਮੰਤਰੀ ਬਣ ਗਿਆ ਉਹ ਪੰਜਾਬ ਦਾ ਮੁੱਖ ਮੰਤਰੀ, ਜੇ ਪ੍ਰਧਾਨ ਮੰਤਰੀ ਬਣ ਗਿਆ ਤਾਂ ਦੇਸ਼ ਦਾ ਪ੍ਰਧਾਨ ਮੰਤਰੀ। ਸਾਡੇ ਨਾਲ ਪ੍ਰਧਾਨ ਮੰਤਰੀ ਦੇਸ਼ ਦਾ ਪ੍ਰਧਾਨ ਮੰਤਰੀ ਬਣਦਾ, ਉਹ ਆਪਣੀ ਪਾਰਟੀ ਹਰ ਚੋਣ ਜਿੱਤਣ ਤੇ ਧਿਆਨ ਕੇਂਦਰਿਤ ਰਹਿੰਦਾ, ਨਾ ਚੀਫ ਮਿਨਿਸਟਰ ਬਣਦਾ। ਚੀਫ ਮਿਨਿਸਟਰ ਦੇ ਪਿੱਛੇ ਚੀਫ ਮਿਨਿਸਟਰ ਆਪਣੇ ਪਾਰਟੀ ਕਨਵੀਨਰ ਦੇ ਪਿੱਛੇ ਪਿੱਛੇ ਕਿਵੇਂ ਤੁਰਿਆ ਫਿਰਦਾ ਤੁਹਾਡੇ ਸਾਹਮਣੇ ਹੈ। ਕਿ ਉਹ ਆਮ ਆਦਮੀ ਪਾਰਟੀ ਦਾ ਹੀ ਚੀਫ ਮਿਨਿਸਟਰ ਹੈ? ਜੇ ਜੇ ਪੰਜਾਬ ਦਾ ਤਾਂ ਹਰ ਫੰਕਸ਼ਨ ਦੇ ਉੱਤੇ ਪਾਰਟੀ ਕਨਵੀਨਰ ਕੀ ਕਰਦਾ? ਭਾਵੇਂ ਪਾਰਟੀ ਚੁਣਦੀ ਹੈ, ਪਾਰਟੀ ਜ਼ੋਰ ਲਾਉਂਦੀ ਹੈ, ਪਰ ਉਹਦੇ ਡੇ ਟੂ ਡੇ ਦੀ ਜਿਹੜੀ ਲਗਾਤਾਰ ਫੰਕਸ਼ਨਿੰਗ ਹੈ ਉਹ ਚ ਕਿਉਂ ਹੈ? ਇਸੇ ਢੰਗ ਨਾਲ ਪੰਚ ਸਰਪੰਚ ਜ਼ਿਲ੍ਹਾ ਪਰਿਸ਼ਦ ਵਾਲੇ ਨੇ ਆਪੋ ਆਪਣੀਆਂ ਪਾਰਟੀਆਂ ਹਲਕਾ ਇੰਚਾਰਜਾਂ ਦੇ ਪਿੱਛੇ ਕਿਉਂ ਤੁਰੇ ਰਹਿੰਦੇ ਨੇ? ਪਿੰਡਾਂ ਦੇ ਕਿਉਂ ਨਹੀਂ ਬਣਦੇ ਜੇਕਰ ਬਣਨਾ ਹੋਵੇ? ਤੇ ਜਦੋਂ ਇਹ ਓਡੀ ਜਮਹੂਰੀਅਤ ਦੇ ਵਿੱਚ ਉਸ ਲੈਵਲ ਦਾ ਇੱਕ ਪੱਧਰ ਬਣੂਗਾ ਫਿਰ ਕੋਈ ਗੱਲ ਨਹੀਂ ਹੁੰਦੀ, ਵੋਟਾਂ ਪੈਣ ਜਿਵੇਂ ਮਰਜ਼ੀ ਹੋਣ ਤੇ ਕੋਈ ਫਰਕ ਨਹੀਂ ਪੈਂਦਾ। ਪਰ ਸਾਡੇ ਇਹਦਾ ਫਰਕ ਪੈਂਦਾ। ਜੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਪਾਰਟੀ ਸਿੰਬਲ ਤੇ ਨਾ ਲੜੀ ਜਾਵੇ, ਇਹ ਪਿੰਡ ਦਾ ਭਾਈਚਾਰਾ ਕਾਇਮ ਰਹਿ ਸਕਦਾ ਔਰ ਪਿੰਡ ਦੇ ਵਿੱਚ ਸੋਥਾ ਰਹਿ ਸਕਦਾ ਉਸ ਮਾਮਲੇ ਦੇ ਵਿੱਚ। ਜਿਵੇਂ ਬਹੁਤ ਜਗ੍ਹਾ ਪੰਜਾਬ ਦੇ ਵਿੱਚ ਮੂਵਮੈਂਟਾਂ ਲੜ ਰਹੇ, ਚਮਕੌਰ ਸਾਹਿਬ ਦੇ ਖੇਤਰ ਦੇ ਵਿੱਚ ਕੁਝ ਨੌਜਵਾਨ ਲਗਾਤਾਰ ਆਪਣਾ ਪੱਖ ਰੱਖ ਰਹੇ ਨੇ, ਹੋਰਾਂ ਥਾਵਾਂ ਤੇ ਵੀ ਜਾ ਰਹੇ ਨੇ। ਲੁਧਿਆਣੇ ਦੇ ਵਿੱਚ ਵੀ ਜਾਗਰੂਕਤਾ ਦੀ ਇੱਕ ਕਮੇਟੀ ਬਣੀ ਹੋਈ ਹੈ ਉਸ ਪੱਧਰ ਦੇ ਉੱਤੇ ਚੱਲ ਕੇ, ਜਿਹੜੀ ਐਨਵਾਇਰਮੈਂਟ ਤੇ ਬਾਕੀ ਗੱਲਾਂ ਕਰ ਰਹੀ ਹੈ। ਤਲਵੰਡੀ ਅਕਲੀਏ ਦੇ ਵਿੱਚ ਬਾਇਓਗੈਸ ਪਲਾਂਟਾਂ ਦੇ ਖਿਲਾਫ, ਜੀਰੇ ਦੇ ਵਿੱਚ ਫੈਕਟਰੀ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਸੱਜਣ ਇਸ ਲੈਵਲ ਤੇ ਗੱਲ ਕਰ ਰਹੇ ਨੇ। ਬਹੁਤ ਸਾਰੇ ਲੋਕ ਕਿਸਾਨੀ ਐਜੀਟੇਸ਼ਨ ਨਾਲ ਸੰਬੰਧਿਤ, ਬਹੁਤ ਸਾਰੇ ਲੋਕ ਮਜ਼ਦੂਰਾਂ ਦੇ ਵਿੱਚ ਕੰਮ ਕਰ ਰਹੇ ਨੇ, ਬਹੁਤ ਸਾਰੀਆਂ ਬੀਬੀਆਂ ਅੱਜ ਕੱਲ੍ਹ ਅੰਦੋਲਨਾਂ 'ਚ ਜਾ ਰਹੀਆਂ ਨੇ। ਬਲਾਕ ਸੰਮਤੀ ਕਿੰਨੇ ਕੁ ਪਿੰਡਾਂ ਦੀ ਹੁੰਦੀ ਹੈ? ਵੱਡੇ ਪਿੰਡਾਂ 'ਚ ਇੱਕ ਇੱਕ 'ਚ ਵੀ ਹੈ, ਉਦੋਂ ਛੋਟੇ ਪਿੰਡ ਹੋਣਗੇ ਦੋ ਦੋ ਪਿੰਡਾਂ ਦੀ ਵੀ ਹੈ, ਚਾਰ ਜਾਂ ਪੰਜ ਛੇ ਪਿੰਡਾਂ ਤੋਂ ਵੱਧ ਤਾਂ ਕਿਤੇ ਨਹੀਂ ਹੈ। ਕੀ ਐਡੇ ਕੁ ਦਾਇਰੇ ਦੇ ਵਿੱਚ ਲੋਕ ਆਪਣੇ ਲੋਕ ਉਮੀਦਵਾਰ ਦੇ ਤੌਰ ਤੇ ਆਪਣਾ ਉਮੀਦਵਾਰ ਨਹੀਂ ਲੱਭ ਸਕਦੇ ਜਿਹੜਾ ਜ਼ਿਆਦਾ ਵਧੀਆ ਹੋਵੇ ਸਾਰਿਆਂ ਤੋਂ? ਉਹ ਇਕੱਠ ਕਰਕੇ ਆਪਣੇ ਉਮੀਦਵਾਰ ਨੂੰ ਨਹੀਂ ਚੁਣ ਸਕਦੇ ਕਿ ਆਹ ਸਾਡਾ ਬਿਹਤਰ ਉਮੀਦਵਾਰ ਹੈ? ਜੇ ਉੱਥੇ ਬੀਬੀ ਰਿਜ਼ਰਵ ਹੈ ਬੀਬੀ ਚੁਣ ਦੋ, ਜੇਕਰ ਕੋਈ ਬੰਦਾ ਰਿਜ਼ਰਵ ਹੈ, ਪਾਰਟੀ ਭਾਵੇਂ ਉਹ ਕਿਸੇ ਦਾ ਹੋਵੇ ਜਿਹੜਾ ਜੈਨੂਅਨ ਬੰਦਾ ਹੈ, ਜਦੋਂ ਤੁਸੀਂ ਉਹਨੂੰ ਚੁਣਦੇ ਹੋ ਉਦੋਂ ਬਾਅਦ ਤਾਂ ਕੁਝ ਬੰਦੇ ਕਾਬਲ ਬੰਦੇ ਜਿਹੜੇ ਉਹਨਾਂ ਸੰਸਥਾਵਾਂ ਦੇ ਉੱਤੇ ਜਾਣਗੇ, ਉੱਥੇ ਆਪਣੀ ਗੱਲ ਕਰਨਗੇ ਗੁਲਦਸਤੇ ਦੀ ਤਰ੍ਹਾਂ, ਉਹਨਾਂ ਤੇ ਇੱਕ ਪ੍ਰੈਸ਼ਰ ਨਹੀਂ ਹੋਏਗਾ ਫਲਾਨੀ ਪਾਰਟੀ ਨੇ ਜਿਤਾਇਆ। ਲੋਕਾਂ ਦੇ ਉਮੀਦਵਾਰ ਹੋਣਗੇ, ਲੋਕਾਂ ਦੀ ਗੱਲ ਸੁਣਨਗੇ। ਉਹੇ ਜਿਹੇ ਉਮੀਦਵਾਰ ਇਸ ਤਰ੍ਹਾਂ ਜ਼ਿਲ੍ਹਾ ਪਰਿਸ਼ਦ ਦੇ ਵੀਹ ਤੀਹ ਪਿੰਡਾਂ ਇਲਾਕੇ ਸਭ ਨੂੰ ਪਤਾ ਹੁੰਦਾ ਕਿ ਫਲਾਨਾ ਕੰਮ ਕਰ ਰਿਹਾ, ਫਲਾਨਾ ਵਧੀਆ ਬੰਦਾ ਹੈ, ਫਲਾਨਾ ਲੋਕਾਂ ਦੇ ਕੰਮ ਆਉਂਦਾ ਨਹੀਂ ਆਉਂਦਾ। ਉਹੇ ਜਿਹੇ ਚੁਣੇ ਜਾ ਸਕਦੇ ਨੇ, ਬਹੁਤਾ ਔਖਾ ਕੰਮ ਨਹੀਂ ਹੈ। ਪਰ ਇਹ ਕਰੋੜਾਂ ਦੀ ਖੇਡ ਬਣਾ ਕੇ ਆਮ ਬੰਦਿਆਂ ਦੇ ਧਿਆਨ ਤੋਂ ਬਾਹਰ ਲੈ ਜਾਂਦੇ ਨੇ ਚੋਣ, ਤੇ ਫਿਰ ਕਠਪੁਤਲੀ ਵਾਂਗੂ ਬੰਦੇ ਚੱਲਦੇ ਨੇ, ਕਰਿੰਦੇ ਦੇ ਤੌਰ ਤੇ ਚੱਲਦੇ ਨੇ। ਇਹ ਬੇਹੱਦ ਨਾਜ਼ੁਕ ਦੌਰ ਹੋ ਜਾਂਦਾ। ਹੁਣ ਜਿਹੜਾ ਸਵਾਲ ਇਹ ਹੈ ਕਿ ਇਹਨੂੰ ਜੇਕਰ ਠੀਕ ਪਾਸੇ ਵੱਲ ਕਰਨਾ ਤਾਂ ਜਿਹੜੀ ਆ ਇਹ ਵੱਖ-ਵੱਖ ਅੰਦੋਲਨਾਂ ਦੇ ਵਿੱਚੋਂ ਪੈਦਾ ਹੋ ਰਹੇ ਨੌਜਵਾਨ ਲੀਡਰਸ਼ਿਪ ਜਿਹੜੀ ਉੱਭਰ ਰਹੀ, ਉਹ ਆਪੋ ਆਪਣੇ ਹਲਕੇ ਦੇ ਵਿੱਚ, ਆਪੋ ਆਪਣੇ ਇਲਾਕਿਆਂ ਦੇ ਵਿੱਚ ਇੰਡੀਪੈਂਡੈਂਟ ਕੈਂਡੀਡੇਟ ਦੇ ਤੌਰ ਤੇ ਕੋਈ ਲੋਕ ਉਮੀਦਵਾਰ ਵਜੋਂ ਸਾਹਮਣੇ ਆਉਣ ਜਾਂ ਲੋਕ ਉਹੋ ਜਿਹੇ ਬੰਦਿਆਂ ਨੂੰ ਸਾਹਮਣੇ ਲਿਆਉਣ, ਤਾਂ ਕਿ ਇੱਕ ਟ੍ਰੈਂਡ ਤਾਂ ਵਿਕਸਿਤ ਹੋਵੇ। ਵੀਹ, ਪੰਜਾਹ, ਸੌ, ਦੋ ਸੌ ਬੰਦਾ ਵੀ ਜੇਕਰ ਇਹੋ ਜਿਹਾ ਹੁੰਦਾ ਪੰਜਾਬ ਦੇ ਵਿੱਚ, ਤਾਂ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਵੀ ਨੇ, ਤਾਂ ਹੋਰ ਚੋਣਾਂ ਵੀ ਜਿਹੜੀਆਂ ਨੇ, ਉਹਦੇ 'ਚ ਘੱਟੋ ਘੱਟ ਪਾਰਟੀਆਂ ਨੂੰ ਕੋਈ ਝਟਕਾ ਇਹ ਲੱਗੂਗਾ ਕਿ ਪੰਜਾਬ ਦੇ ਲੋਕ ਕੋਈ ਹੋਰ ਹੱਲ ਦੀ ਵੀ ਤਲਾਸ਼ ਦੇ ਵਿੱਚ ਨੇ, ਉਹਨਾਂ ਤੋਂ ਭਰੋਸਾ ਖਤਮ ਹੋ ਗਿਆ ਪਾਰਟੀਆਂ ਤੋਂ। ਤਾਂ ਭਰੋਸਾ ਕਿਤੇ ਜੋੜਨਾ ਵੀ ਹੁੰਦਾ, ਤਾਂ ਇਲਾਕਾ ਵਾਈਜ਼ ਇਹ ਜਿਹੜੀਆਂ ਲੋਕਲ ਚੋਣਾਂ ਨੇ ਇਹ ਭਰੋਸੇ ਦਾ ਕਾਰਨ, ਭਰੋਸੇ ਦਾ ਆਧਾਰ ਬਣ ਸਕਦੀਆਂ ਨੇ। ਤੇ ਜੇ ਉਹਨਾਂ ਚੋਂ ਜਿਹੜੇ ਸਾਹਮਣੇ ਆ ਰਹੇ ਲੜਾਈ ਲੜ ਰਹੇ ਧੜੱਲੇ ਨਾਲ ਬੰਦੇ ਨੇ, ਉਹਨਾਂ ਬੰਦਿਆਂ ਚੋਂ ਕੁਝ ਜ਼ਿਲ੍ਹਾ ਪ੍ਰੀਸ਼ਦਾਂ 'ਚ ਜਾਣਗੇ, ਬਲਾਕ ਸੰਮਤੀਆਂ 'ਚ ਜਾਣਗੇ, ਜਦੋਂ ਬਾਹਰ ਤੁਹਾਡੀ ਅਗਵਾਈ ਠੀਕ ਕਰਦੇ ਨੇ, ਜੇ ਉੱਥੇ ਵੀ ਕਰਨਗੇ ਤਾਂ ਡਬਲ ਫਾਇਦਾ ਹੋਏਗਾ। ਨਾਲੇ ਪਤਾ ਲੱਗ ਜਾਊਗਾ ਕਿ ਜਿਹੜਾ ਬੰਦਾ ਬਾਹਰ ਧਰਨਿਆਂ ਦੇ ਵਿੱਚ ਅਗਵਾਈ ਕਰਦਾ ਕਿ ਸਿਸਟਮ ਉਹਨੂੰ ਮਰਜ ਕਰ ਜਾਂਦਾ ਜਾਂ ਉਹਦੇ 'ਚ ਇੰਨੀ ਜਾਨ ਬਚਦੀ ਹੈ ਕਿ ਉਹਨੂੰ ਕਿਸੇ ਸਿਸਟਮ 'ਚ ਲੈ ਜਾਓ, ਉਹ ਆਪਣੀ ਜ਼ਮੀਰ, ਆਪਣੀ ਲਿਆਕਤ ਦੇ ਨਾਲ ਲੋਕਾਂ ਦਾ ਕੰਮ ਕਰੂਗਾ ਹੀ ਕਰੂਗਾ। ਹੁਣ ਤਾਂ ਇੱਕ ਡਰ ਹੈ ਲੋਕਾਂ ਨੂੰ ਕਿ ਜੇ ਇਹ ਬੰਦਾ ਬਣਾਤਾ ਚਲਾ ਗਿਆ, ਇਹਨੇ ਵੀ ਉਹੋ ਜਿਹਾ ਹੀ ਹੋ ਜਾਣਾ। ਇਹ ਟਰਾਇਲ ਕਰੋ ਕਿ ਕੀ ਉਹੋ ਜਿਹੇ ਹੋ ਜਾਣਗੇ ਉਹ ਸਾਰੇ ਬੰਦੇ ਜਿਹੜੇ ਤੁਹਾਡੇ ਕੋਲ ਬਾਰ-ਬਾਰ ਆਉਂਦੇ ਨੇ ਇਹੋ ਜਿਹੇ ਮਾਹੌਲ ਦੇ ਵਿੱਚ, ਜਾਂ ਉਹ ਬਚ ਸਕਦੇ ਨੇ। ਪਹਿਲਾਂ ਹੀ ਟਰਾਇਲ ਹੋ ਜੂ, ਇਹਦੀ ਬਜਾਏ ਬਜਾਏ ਧੋਖਾ ਖਾਓ ਅਸੈਂਬਲੀ 'ਚ ਤੇ ਪਾਰਲੀਮੈਂਟ 'ਚ ਜਾ ਕੇ ਟੈਸਟ ਕਰ ਲਓ। ਬਹੁਤ ਬੰਦੇ ਨੇ ਇਹੋ ਜਿਹੇ ਪੰਜਾਬ ਦੇ ਵਿੱਚ, ਉਹ ਬੰਦੇ ਜਿਹੜੇ ਕੰਮ ਕਰ ਰਹੇ ਨੇ ਸਮਾਜ ਦੇ ਵਿੱਚ, ਕੋਈ ਪਾਣੀਆਂ ਦੇ ਮੁੱਦੇ ਤੇ ਕੰਮ ਕਰ ਰਿਹਾ, ਕੋਈ ਜ਼ਮੀਨਾਂ ਬਚਾਉਣ ਦੇ ਮੁੱਦੇ ਤੇ ਕੰਮ ਕਰ ਰਿਹਾ, ਕੋਈ ਪ੍ਰਦੂਸ਼ਣ ਦੇ ਮੁੱਦੇ ਤੇ ਕੰਮ ਕਰ ਰਿਹਾ, ਅਲੱਗ-ਅਲੱਗ ਟਾਈਪ ਦੇ, ਉਹਨਾਂ ਦੇ ਵਿੱਚੋਂ ਜ਼ਿਲ੍ਹਾ ਪ੍ਰੀਸ਼ਦਾਂ, ਬਲਾਕ ਸੰਮਤੀਆਂ ਦੇ ਵਿੱਚ ਆਉਣ ਬੰਦੇ ਔਰ ਉਹ ਬੰਦਿਆਂ ਨੂੰ ਲੋਕ ਸਹਿਯੋਗ ਕਰਨ ਤੇ ਅੱਗੇ ਆਉਣ, ਤੇ ਫਿਰ ਉਹਨਾਂ ਦਾ ਜਿਹੜਾ ਇੱਕ ਇਕੱਠ ਹੈ, ਜੇ ਉਹ ਜਿੱਤ ਜਾਂਦੇ ਨੇ ਸੌ ਦੋ ਸੌ, ਉਹ ਲੀਡ ਕਰਨ ਇਸ ਮੂਵਮੈਂਟ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਹੜਾ ਪੰਚਾਇਤੀ ਰਾਜ ਸੰਸਥਾਵਾਂ ਨੇ, ਸੰਵਿਧਾਨ ਨੇ ਜਿਹੜੇ ਉਹਨਾਂ ਨੂੰ ਹੱਕ ਦਿੱਤੇ ਨੇ, ਉਹ ਹੱਕ ਸਰਕਾਰਾਂ ਦੱਬੀ ਕਿਉਂ ਬੈਠੀਆਂ ਨੇ, ਉਹ ਹੱਕ ਕਿਉਂ ਨਹੀਂ ਮਿਲ ਰਹੇ। ਜੇ ਉਹ ਮੂਵਮੈਂਟ ਚੱਲਦੀ ਹੈ ਤਾਂ ਹੌਲੀ ਹੌਲੀ ਉਹ ਇੱਕ ਲੱਖ ਤਾਂ ਚੁਣੇ ਹੋਏ ਨੁਮਾਇੰਦਿਆਂ ਦੇ ਲੀਡਰ ਹੋਣਗੇ। ਜਦੋਂ ਇੱਕ ਲੱਖ ਚੁਣੇ ਹੋਏ ਨੁਮਾਇੰਦਿਆਂ ਦੇ ਲੀਡਰਾਂ ਦੇ ਨਾਲ ਆ ਇੱਕ ਕਰੋੜ ਛੱਤੀ ਲੱਖ ਵੋਟਰ ਜਿਹੜਾ ਵੋਟ ਪਾਊਗਾ ਉਹ ਹੋਏਗਾ, ਤਾਂ ਦੁਨੀਆ ਦੀ ਤਾਕਤ ਕੋਈ ਵੀ ਹੈ ਜਿਹੜੀ ਉਹ ਇਕੱਠੀ ਕਰਕੇ ਨਹੀਂ ਰਹੂਗੀ, ਉਹ ਲੋਕਾਂ 'ਚ ਵੰਡੀ ਜਾਊਗੀ। ਜਿੰਨੀ ਕੁ ਤਾਕਤ ਲੋਕਾਂ 'ਚ ਵੰਡੀ ਜਾਊਗੀ ਉਨੀ ਉਹ ਕਰਪਸ਼ਨ ਘਟੂਗੀ, ਜਿੰਨੀ ਤਾਕਤ ਲੋਕਾਂ ਦੇ ਪ੍ਰਤੀ ਜਵਾਬਦੇਹੀ 'ਚੋਂ ਆਏਗੀ ਓਨਾ ਹੀ ਲੋਕਾਂ ਦੇ ਕੰਮ ਹੋਣਗੇ, ਲੋਕਾਂ ਪ੍ਰਤੀ ਜਵਾਬਦੇਹੀ ਵਧੇਗੀ, ਸਿਸਟਮ ਦੇ ਵਿੱਚ ਤਬਦੀਲੀ ਵੀ ਉਹਨਾਂ ਤਰੀਕਿਆਂ ਦੇ ਰਾਹੀਂ ਆਉਣੀ ਸ਼ੁਰੂ ਹੋਏਗੀ, ਹੋਰ ਕੋਈ ਤਰੀਕਾ ਨਹੀਂ ਹੋਏਗਾ ਇਸ ਸਾਰੇ ਮਾਮਲੇ ਦੇ ਵਿੱਚ। ਇਸ ਕਰਕੇ ਆਉਣ ਵਾਲੀ ਜਿਹੜੀ ਇਹ ਇਲੈਕਸ਼ਨਾਂ 'ਚ ਦਿਨ ਨਹੀਂ ਹੁਣ ਬਚੇ, ਹੁਣੇ ਤੋਂ ਹੀ ਇਹਨੂੰ ਦੇਖਣ ਦਾ ਸਵਾਲ ਹੈ। ਔਰ ਬਹੁਤ ਸਾਰੀਆਂ ਜਿਹੜੀਆਂ ਤੁਰੰਤ ਦੀਆਂ, ਕੋਈ ਗੈਂਗਸਟਰ ਦੀ ਗੱਲ ਹੈ, ਕੋਈ ਜਿਹੜੀਆਂ ਜੂਸੀ ਜੀਆਂ ਖਬਰਾਂ ਨੇ, ਵੀਡੀਓ ਨੇ, ਉਹ ਬਹੁਤ ਦੇਖੀਆਂ ਜਾਂਦੀਆਂ ਨੇ ਉਸ ਪੱਧਰ ਦੇ ਉੱਤੇ ਜਾ ਕੇ। ਪਰ ਇਹ ਜਿਹੜੀਆਂ ਜਾਣਕਾਰੀ ਦੀ ਗੱਲ ਹੈ ਔਰ ਇਹਨਾਂ ਸੂਚਨਾਵਾਂ ਨਾਲ ਲੈਸ ਹੋ ਕੇ ਅੱਗੇ ਸਮਾਜ ਨੂੰ ਕੋਈ ਅਗਵਾਈ ਦੇਣੀ ਤੇ ਸਮਾਜ ਦੇ ਵਿੱਚ ਅੱਗੇ ਹੋਰ ਲੋਕਾਂ ਨੂੰ ਨਾਲ ਜੋੜਨਾ, ਇਹ ਬੇਹੱਦ ਜ਼ਰੂਰੀ ਚੀਜ਼ ਹੈ ਪੰਜਾਬ ਦੇ ਵਾਸਤੇ ਇਹਨਾਂ ਦਿਨਾਂ ਦੇ ਵਿੱਚ। ਪੁਰਾਣੇ ਵੀ ਜਿੰਨੇ ਵੀ ਜੈਨੂਅਨ ਸੱਜਣ ਨੇ, ਜਿਹੜੇ ਪਹਿਲਾਂ ਕਦੇ ਰਹੇ, ਜਿਨ੍ਹਾਂ ਨੂੰ ਕੋਈ ਸਮਝ ਹੈ, ਇਸੇ ਢੰਗ ਦੇ ਨਾਲ ਬਹੁਤ ਸਾਰੇ ਬੁੱਧੀਜੀਵੀ ਲੋਕ, ਬਹੁਤ ਸਾਰੇ ਹੋਰ ਸਿਆਸੀ ਲੋਕ ਜਿਹੜੇ ਚਾਹੁੰਦੇ ਨੇ ਕਿ ਇਹ ਚੋਣਾਂ 'ਚ ਪਿਛਲੀਆਂ ਚੋਣਾਂ ਦੇ ਮੁਕਾਬਲੇ ਕੋਈ ਫਰਕ ਆਵੇ, ਇਸ ਸਿਸਟਮ 'ਚ ਕੋਈ ਬਦਲਾਅ ਆਵੇ ਕਿਸੇ ਠੀਕ ਤਰੀਕੇ ਦੇ ਨਾਲ, ਇਹ 'ਚ ਕੋਈ ਉਹ ਬੰਦੇ ਜਾਣ, ਉਹ ਜੈਨੂਅਨ ਤਰੀਕੇ ਦੇ ਨਾਲ ਇਹ ਸੰਸਥਾਵਾਂ ਕੰਮ ਕਰਨ ਉਹਨਾਂ ਚੁੰਗਲਾਂ ਚੋਂ ਨਿਕਲ ਕੇ, ਤਾਂ ਇੱਧਰ ਧਿਆਨ ਦੇਣਾ ਤੁਰੰਤ ਪਏਗਾ। ਦਿਨ ਤਾਂ ਕੱਲ੍ਹ ਤੋਂ ਹੀ ਨੋਮੀਨੇਸ਼ਨਾਂ ਨੇ ਇੱਕ ਤੋਂ ਚਾਰ ਤੱਕ, ਪੰਜ ਨੂੰ ਸਕ੍ਰੂਟਨੀ ਹੈ, ਛੇ ਨੂੰ ਕਾਗਜ਼ ਵਾਪਸ ਲੈ ਜਾ ਸਕਦੇ ਨੇ, ਉਦੋਂ ਬਾਅਦ ਤਾਂ ਫਿਰ ਕੰਪੇਨ ਹੈ ਚੌਦਾਂ ਦਿਨ ਦੀ। ਇਹ ਛੋਟੀ ਇਲੈਕਸ਼ਨ ਹੈ, ਇੱਥੇ ਦਮਦਾਰ ਤਰੀਕੇ ਨਾਲ ਆਪਣਾ ਦਮ ਖਮ ਵਰਤ ਕੇ ਦੇਖੋ, ਥੋੜਾ ਬਹੁਤ ਲੱਗਦਾ ਕਿ ਉਧਰੋਂ ਕੋਈ ਨਾ ਕੋਈ ਰੋਸ਼ਨੀ ਦੀ ਕਿਰਨ ਸ਼ਾਇਦ ਨਿਕਲਦੀ ਨਜ਼ਰ ਆਏਗੀ ਤੇ ਇੱਕ ਨਵੇਂ ਅੰਦੋਲਨ ਦੀ ਅੱਗੇ ਰੂਪਰੇਖਾ ਵੀ ਇਹਦੇ ਰਾਹੀਂ ਬਣਾਈ ਜਾ ਸਕਦੀ ਹੈ ਆਉਣ ਵਾਲੇ ਦਿਨਾਂ 'ਚ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਦੇ ਰਹੋ ਪੁਲਾਂਘ ਤੇ ਇਹਦੇ ਤੇ ਆਪਣੀ ਤੁਹਾਡੀਆਂ ਰਾਇਆਂ ਦਾ ਵੀ ਅਸੀਂ ਜ਼ਰੂਰ, ਕੋਈ ਸਵਾਲ ਹੋਣਗੇ ਉਹਨਾਂ ਨੂੰ ਵੀ ਦੇਖਾਂਗੇ, ਵਾਚਾਂਗੇ, ਜਿੰਨੇ ਸਵਾਲ ਆਉਣਗੇ ਉਹਨਾਂ ਦੇ ਜਵਾਬ ਦੇ ਰੂਪ ਦੇ ਵਿੱਚ ਅਗਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਜਲਦੀ ਕਰਾਂਗੇ, ਔਰ ਤੁਸੀਂ ਜਿੰਨੇ ਜਲਦੀ ਇਹਨੂੰ ਦੇਖ ਕੇ ਇਹਦੇ ਤੇ ਜੋ ਵੀ ਆਪਣੀ ਆਪਣੀ ਰਾਏ ਦਿਓਗੇ। ਬਹੁਤ ਬਹੁਤ ਮਿਹਰਬਾਨੀ।